ਸਾਰੀ ਕੋਠੀ ਦੇ ਉੱਤੇ?
ਹਾਂਜੀ ਹਾਂਜੀ।
ਦੇਖ ਵੀਰੇ, ਨਾ ਤਾਂ ਮੈਂ ਅਨਪੜ੍ਹ ਹਾਂ, ਨਾ ਦੇਖਣ ਵਾਲੇ ਅਨਪੜ੍ਹ ਨੇ।
ਹਾਂ, ਠੀਕ ਹੈ ਵੀਰੇ, ਠੀਕ ਠੀਕ ਹੈ।
ਠੀਕ ਹੈ ਨਾ ਗੱਲ ਵੀਰੇ? ਵੀ ਹਾਂ, ਇਹਨੂੰ ਸਾਬਤ ਕਰੋ ਵੀ ਸਾਡਾ ਇੰਨਾ ਇੰਨਾ ਰੁਪਈਆ ਇੱਥੇ ਲੱਗਿਆ ਹੈਗਾ।
ਹਾਂ ਹਾਂ, ਠੀਕ ਹੈ ਵੀਰੇ।
ਠੀਕ ਹੈ ਨਾ? ਇੰਨਾ ਵੀਰੇ ਘੱਟ ਦੱਸਣ ਦਾ ਕੀ ਫਾਇਦਾ?
ਨਹੀਂ ਵੀਰੇ, ਆਪਣੇ ਕੋਲੇ ਸਾਰਾ ਪੰਜੀ ਪੰਜੀ ਲਿਖੀ ਹੋਈ ਹੈ।
ਤੁਸੀਂ ਘੱਟੋ ਘੱਟ ਕਿੰਨੇ ਰੁਪਈਆਂ ਦੇ ਵਿੱਚ 2025 ਦੇ ਵਿੱਚ ਇੱਕ ਮਾਡਰਨ ਡਿਜ਼ਾਈਨ ਦੀ ਕੋਠੀ ਬਣਾ ਸਕਦੇ ਹੋ, ਅੱਜ ਆਪਾਂ ਉਸ ਵਿਸ਼ੇ ਤੇ ਗੱਲ ਕਰਾਂਗੇ। ਬਾਈ ਹੁਣਾਂ ਕੋਲੋਂ ਇੱਟ, ਸੀਮੈਂਟ, ਸਰੀਆ, ਬਜਰੀ, ਮਿਸਤਰੀ ਦੀ ਲੇਬਰ, ਹਰੇਕ ਪੱਖ ਤੇ ਗੱਲਬਾਤ ਕਰਾਂਗੇ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ। ਜੇਕਰ ਤੁਹਾਡਾ ਕੋਈ ਵੀ ਸਵਾਲ ਹੋਊਗਾ ਇਸ ਕੋਠੀ ਦੇ ਰਿਲੇਟਡ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਸਕਦੇ ਹੋ। ਆਓ ਪਰਿਵਾਰ ਤੋਂ ਜਾਣਦੇ ਹਾਂ ਇਸ ਕੋਠੀ ਨੂੰ ਬਣਾਉਣ ਦੇ ਉੱਤੇ ਕੁੱਲ ਕਿੰਨਾ ਖਰਚਾ ਆਇਆ। ਹਾਂਜੀ ਦੋਸਤੋ, ਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਪਰਿਵਾਰ ਦੇ ਨਾਲ ਤੇ ਬਾਈ ਹੁਣਾਂ ਤੋਂ ਜਾਣਦੇ ਹਾਂ ਸਾਰੀ ਕੋਠੀ ਦੀ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਹੈ ਵੀਰੇ?
ਠੀਕ ਹੈ ਵੀਰੇ।
ਹਾਂਜੀ ਵੀਰ ਜੀ, ਪਹਿਲਾਂ ਆਪਣੇ ਦਰਸ਼ਕ ਵੀਰਾਂ ਨੂੰ ਆਪਾਂ ਨੂੰ ਦੱਸ ਦਈਏ ਵੀ ਤੁਹਾਡਾ ਨਾਮ ਕੀ ਆ ਤੇ ਆਪਾਂ ਕਿਹੜੇ ਪਿੰਡ ਖੜੇ ਹਾਂ ਜੀ?
ਬਾਈ ਜੀ ਮੇਰਾ ਨਾਮ ਹਰਜੀਤ ਸਿੰਘ ਤੇ ਪਿੰਡ ਬਡਰੁੱਖਾਂ, ਜ਼ਿਲ੍ਹਾ ਸੰਗਰੂਰ।
ਜੀ ਵੀਰੇ। ਵੀਰ ਜੀ, ਜਿਹੜੀ ਇਹ ਆਪਣੀ ਕੋਠੀ ਬਣੀ ਹੈ ਜੀ ਤੁਹਾਡੀ, ਇਹ ਕੁੱਲ ਕਿੰਨੇ ਸਕੁਅਰ ਫੀਟ ਦੇ ਵਿੱਚ ਬਣੀ ਹੈ ਜੀ?
ਹਾਂਜੀ ਬਾਈ, ਇਹ ਵੀਰੇ 2550 ਸਕੁਅਰ ਫੁੱਟ ਦੇ ਵਿੱਚ ਬਣੀ ਹੋਈ ਹੈ।
ਠੀਕ ਹੈ ਜੀ।
ਸਕੁਅਰ ਫੁੱਟ।
ਇਹ ਵੀਰੇ ਜਿਹੜੀ ਕੋਠੀ ਦਾ ਫਰੰਟ ਆ ਤੇ ਬੈਕ, ਇਹ ਕਿਵੇਂ ਮੈਨੇਜ ਕੀਤਾ ਹੋਇਆ ਤੁਹਾਨੂੰ ਵੀਰੇ?
ਹਾਂਜੀ ਵੀਰੇ,
ਕਿੰਨੇ ਬਾਈ ਕਿੰਨੇ ਦਾ ਰਹਿ ਜਾਂਦਾ, ਕੁੱਲ ਥਾਂ ਕਿੰਨੀ ਆ ਗਈ?
ਇਹ ਵੀਰੇ ਆਪਣਾ 39 ਬਾਈ 30 ਦੀ, 30 ਦੀ ਲੰਬਾਈ ਆ ਗਈ ਤੇ 39 ਫੁੱਟ ਦੀ ਚੌੜਾਈ ਹੈ ਵੀਰੇ।
ਹਾਂ, ਠੀਕ ਹੈ ਜੀ। ਚੜਾਈ ਆ ਗਈ ਵੀਰੇ।
ਹਾਂ, 39 ਫੁੱਟ ਦੀ ਚੌੜਾਈ ਹੈ।
ਠੀਕ ਹੈ ਜੀ ਵੀਰੇ। ਹਰਜੀਤ ਵੀਰੇ, ਜਿਹੜੀ ਇਹ ਤੁਹਾਡੀ ਕੋਠੀ ਬਣੀ ਆ ਜੀ, ਇਹਦੇ ਚਿਣਾਈ ਦਾ ਕੰਮ ਕਿਹਨਾਂ ਨੇ ਕੀਤਾ ਜੀ?
ਹਾਂਜੀ, ਇਹ ਆਪਣੇ ਵੀਰੇ ਬੂਟਾ ਖਾਨ ਮਿਸਤਰੀ ਨੇਗੇ ਬਹਾਦਰਪੁਰ ਤੋਂ।
ਅੱਛਾ ਜੀ, ਉਹਨਾਂ ਨੇ ਬਣਾਈ ਹੈ ਜੀ।
ਹਾਂ, ਉਹਨਾਂ ਨੇ ਬਣਾਈ ਹੈ ਜੀ।
ਕੰਮ ਤੋਂ ਸੈਟੀਸਫਾਈ ਹੋ ਵੀਰੇ?
ਹਾਂਜੀ ਹਾਂ, ਬਿਲਕੁਲ ਖੁਸ਼ ਹਾਂ ਜੀ ਪੂਰੇ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਦੂਸਰਾ ਵੀਰੇ, ਜਿਵੇਂ ਇਹ ਕੋਠੀ ਦਾ ਡਿਜ਼ਾਈਨ ਬਣਿਆ ਹੋਇਆ ਸੀ, ਦੇਖ ਰਿਹਾ ਮਾਡਰਨ ਡਿਜ਼ਾਈਨ, ਇਹਦਾ ਵੀਰੇ ਨਕਸ਼ਾ ਕਿਹਨਾਂ ਕੋਲੋਂ ਤਿਆਰ ਕਰਵਾਇਆ ਸੀਗਾ?
ਹਾਂਜੀ। ਇਹਦਾ ਨਕਸ਼ਾ ਵੀਰੇ ਆਪਣਾ ਕਰਮਜੀਤ ਨੇ ਵੀਰੇ ਉੱਭਾਵਾਲ ਤੋਂ, ਹਾਂ ਆਰਕੀਟੈਕਟ ਨੇਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਉਹਨਾਂ ਦਾ ਵੀਰੇ ਨਾਨਕਿਆਣਾ ਸਾਹਿਬ ਚੌਂਕ ਹੈ ਸੰਗਰੂਰ, ਉੱਥੇ ਆਫਿਸ ਹੈ ਜੀ।
ਆਫਿਸ ਕਿਹੜੀ ਜਗ੍ਹਾ ਜੀ ਉਹਨਾਂ ਦਾ? ਅੱਛਾ ਜੀ, ਠੀਕ ਹੈ ਜੀ। ਕਿਵੇਂ ਨੇਚਰ ਵਾਈਜ਼ ਕਿਵੇਂ ਨੇ ਵੀਰੇ?
ਹਾਂਜੀ, ਬਹੁਤ ਵਧੀਆ ਨੇ ਜੀ, ਬਹੁਤ ਵਧੀਆ।
ਠੀਕ ਹੈ ਜੀ।
ਹਾਂ, ਘਰੇ ਆ ਕੇ ਨਕਸ਼ਾ ਬਣਾ ਕੇ ਗਏ ਨੇ ਜੀ ਆਪਣਾ ਸਾਰਾ, ਜਗ੍ਹਾ ਵਗੈਰਾ ਦੇਖ ਕੇ ਸਾਰਾ ਇੱਥੇ ਮੈਨੇਜ ਕੀਤਾ ਉਹਨਾਂ ਨੇ ਸਾਰਾ ਬੈਠ ਕੇ।
ਅੱਛਾ, ਠੀਕ ਹੈ ਵੀਰੇ। ਜੀ ਵੀਰ ਜੀ।
ਹਾਂ, ਜਿਵੇਂ ਆਪਾਂ ਨੇ ਕਿਹਾ ਉਵੇਂ ਉਹਨਾਂ ਨੇ ਕਰਿਆ ਸਾਰਾ।
ਠੀਕ ਹੈ ਵੀਰ ਜੀ। ਤੇ ਇਸ ਕੋਠੀ ਦੇ ਵਿੱਚ ਕੁੱਲ ਆਪਣੇ ਕਮਰੇ ਕਿੰਨੇ ਨੇ ਜੀ?
ਹਾਂਜੀ ਹਾਂਜੀ ਹਾਂਜੀ। ਇਹਦੇ ਵਿੱਚ ਆਪਣੇ ਵੀਰੇ ਤਿੰਨ ਕਮਰੇ ਨੇ, ਬੈੱਡਰੂਮ।
ਠੀਕ ਹੈ ਜੀ।
ਹਾਂਜੀ ਹਾਂਜੀ
ਜੀ ਵੀਰੇ। ਤੇ ਵੀਰ ਜੀ, ਇਸ ਕੋਠੀ ਨੂੰ ਬਣਾਉਣ ਤੱਕ ਹੁਣ ਤੱਕ ਕੁੱਲ ਕਿੰਨਾ ਖਰਚਾ ਹੈ
ਹਾਂਜੀ ਹਾਂਜੀ। ਇਹ ਤੇ ਵੀਰੇ 21 ਲੱਖ ਰੁਪਏ ਖਰਚਾ ਆ ਗਿਆ ਜੀ ਕੁੱਲ।
ਸਾਰੀ ਕੋਠੀ ਦੇ ਉੱਤੇ?
ਹਾਂਜੀ ਹਾਂਜੀ।
ਦੇਖ ਵੀਰੇ, ਨਾ ਤਾਂ ਮੈਂ ਅਨਪੜ੍ਹ ਹਾਂ, ਨਾ ਦੇਖਣ ਵਾਲੇ ਅਨਪੜ੍ਹ ਨੇ।
ਹਾਂ, ਠੀਕ ਹੈ ਵੀਰੇ, ਠੀਕ ਠੀਕ ਹੈ।
ਠੀਕ ਹੈ ਨਾ ਗੱਲ ਵੀਰੇ? ਵੀ ਹਾਂ, ਇਹਨੂੰ ਸਾਬਤ ਕਰੋ ਵੀ ਸਾਡਾ ਇੰਨਾ ਇੰਨਾ ਰੁਪਈਆ ਇੱਥੇ ਲੱਗਿਆ ਹੈਗਾ।
ਹਾਂ ਹਾਂ, ਠੀਕ ਹੈ ਵੀਰੇ।
ਠੀਕ ਹੈ ਨਾ? ਇੰਨਾ ਵੀਰੇ ਘੱਟ ਦੱਸਣ ਦਾ ਕੀ ਫਾਇਦਾ?
ਨਹੀਂ ਵੀਰੇ, ਆਪਣੇ ਕੋਲੇ ਸਾਰਾ ਪੰਜੀ ਪੰਜੀ ਲਿਖੀ ਹੋਈ ਹੈ।
ਅੱਛਾ,
ਹਾਂ, ਇੱਕ ਇੱਕ ਪੈਸਾ ਲਿਖਿਆ ਹੋਇਆ, ਉਹ ਤੁਹਾਨੂੰ ਆਪਾਂ ਸਾਰਾ ਦਿਖਾ ਸਕਦੇ ਹਾਂ।
ਠੀਕ ਹੈ ਜੀ। ਤੇ ਇੰਨੇ ਘੱਟ ਰੁਪਈਆਂ 'ਚ ਸਾਰਿਆ ਬਹੁਤ ਵੱਡੀ ਮਿਸਾਲ ਕਾਇਮ ਕੀਤੀ ਆ ਤੁਸੀਂ, ਹਨਾ ਜੀ?
ਹਾਂਜੀ ਹਾਂਜੀ, ਦੇਖ ਲਓ ਤੁਹਾਡੇ ਸਾਹਮਣੇ ਹੀ ਹੈ ਜੀ।
ਜੀ ਵੀਰੇ। ਤੇ ਜੀ ਵੀਰੇ, ਤੇ ਵੀਰ ਜੀ ਜਿਵੇਂ ਆਹ ਆਪਣਾ ਆ ਗਿਆ ਪੋਰਚ ਦਾ ਏਰੀਆ ਜੀ, ਇਹ ਜਿਹੜਾ ਟਾਈਲ ਵਰਕ ਹੋਇਆ ਹੋਇਆ ਵੀਰੇ, ਇਹ ਤੁਸੀਂ ਬਾਹਰੇ ਇਹ ਕਿਹੜੀ ਕੰਪਨੀ ਦਾ ਲਾਇਆ ਤੇ ਕੀ ਸਾਈਜ਼ ਹੈ ਜੀ?
ਹਾਂਜੀ, ਇਹ ਵੀਰੇ 2x2 ਦੀ ਹੈ ਇਹ। ਇਹ ਆਪਣਾ ਸਮਾਨੀ ਦੀ ਟਾਇਲ ਲੱਗੀ ਹੋਈ ਆ, ਅੰਦਰ ਕਜਾਰੀਆ ਦਾ ਕੰਮ ਹੋਇਆ ਸਾਰੇ।
ਠੀਕ ਹੈ ਜੀ। ਠੀਕ ਹੈ ਜੀ। ਇਹ ਮਿਸਤਰੀ ਸਾਹਿਬ ਕੌਣ ਸੀਗੇ ਵੀਰੇ?
ਇਹ ਬਾਈ ਆਪਣੇ ਜਗਸੀਰ ਸਿੰਘ ਨੇਗੇ ਮਿਸਤਰੀ ਸਾਹਿਬ, ਆਪਣੇ ਪਿੰਡ ਤੋਂ ਹੀ ਨੇ ਮੁੰਡਾ।
ਠੀਕ ਹੈ, ਬਟਰੁੱਖਾਂ ਤੋਂ ਹੀ ਨੇ ਜੀ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਸੁਭਾਅ ਹੈ ਬਾਈ।
ਠੀਕ ਹੈ ਜੀ। ਕਿਵੇਂ ਬਾਈ ਦਾ ਸੁਭਾਅ ਕਿਵੇਂ, ਰੇਟ ਰੂਟ ਕਿਵੇਂ ਆ?
ਹਾਂ, ਰੇਟ ਵੀ ਠੀਕ ਹੈ।
ਅੱਛਾ ਜੀ, ਠੀਕ ਹੈ ਜੀ।
ਬਸ ਆਪਾਂ ਉਹਨਾਂ ਦੀ ਜ਼ਿੰਮੇਵਾਰੀ ਰੱਖੀ ਹੈ ਵੀ ਬਾਈ ਜਿਵੇਂ ਤੁਸੀਂ ਕਰਨਾ ਆਪ ਹੀ ਕਰ ਦਿਓ।
ਅੱਛਾ ਜੀ, ਕੰਮ ਦੀ ਸਫਾਈ ਆ, ਵਧੀਆ ਖਿੱਚ ਕੇ ਕੰਮ ਕਰ ਦਿੰਦੇ ਆ।
ਹਾਂ, ਪੂਰਾ ਇੱਕ ਨੰਬਰ ਕੰਮ ਕਰਿਆ ਪੂਰੀ ਸਫਾਈ ਹੈ ਬਾਈ। ਹਾਂ, ਕੰਮ ਦੀ ਬਾਈ ਤੁਹਾਨੂੰ ਸਫਾਈ ਸਾਰਾ ਦਿਖੇ ਰਿਹਾ।
ਹਾਂਜੀ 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 ਜੀ ਜੀ।
ਹਾਂਜੀ ਹਾਂਜੀ।
ਇਹ ਫਿਰ ਟਾਇਲ ਲਈ ਕਿੱਥੋਂ ਸੀਗੀ ਵੀਰੇ?
ਇਹ ਵੀਰੇ ਸੰਗਰੂਰ ਤੋਂ।
ਸੰਗਰੂਰ ਤੋਂ, ਆਰਕੇ ਟਾਇਲ ਤੋਂ।
ਹਾਂ, RK tile ਵਾਲਿਆਂ ਤੋਂ। ਹਾਂ, RK tile.
ਠੀਕ ਹੈ। ਤੇ ਇਹ ਕਿੰਨੇ ਰੁਪਏ ਫੁੱਟ ਦੇ ਹਿਸਾਬ ਨਾਲ ਮਿਲ ਗਈ ਸੀ ਤੁਹਾਨੂੰ ਇਹ ਬਾਹਰਲੀ?
ਇਹ ਵੀਰੇ ਇਹ ਥੋੜੀ ਜਿਹੀ ਸਸਤੀ ਮਿਲੀ ਸੀ, ਇਹ 45 ਕੁ ਰੁਪਏ ਫੁੱਟ ਮਿਲੀ ਸੀ।
ਅੱਛਾ, ਠੀਕ ਹੈ ਜੀ।
ਅੰਦਰਲੀ ਆਪਾਂ ਨੂੰ ਮਿਲੀ ਤੀ 59 ਰੁਪਏ ਫੁੱਟ।
59। ਠੀਕ ਹੈ ਜੀ, ਠੀਕ ਹੈ।
ਹਾਂ, 59 ਰੁਪਏ ਫੁੱਟ।
ਤੇ ਕੁੱਲ ਖਰਚਾ ਵੀਰੇ ਇਹ ਟਾਇਲ ਦਾ ਕਿੰਨਾ ਕੁ ਆ ਗਿਆ ਸੀਗਾ ਜੀ?
ਇਹ ਸਾਰਾ ਵੀਰੇ ਇਹਦੇ 3 ਲੱਖ ਰੁਪਏ ਖਰਚਾ ਆ ਗਿਆ ਆਪਣਾ।
ਠੀਕ ਹੈ ਜੀ,
ਵਿੱਚੇ ਮਿਸਤਰੀ ਦੀ ਲੇਬਰ ਆ ਗਈ, ਵਿੱਚੇ ਆਪਣਾ ਜੋ ਸੀਮੈਂਟ ਲੱਗਿਆ, ਬਰੇਤੀ ਲੱਗੀ, ਟਾਇਲ ਲੱਗੀ, ਸਾਰਾ ਪ੍ਰੋਪਰ 3 ਲੱਖ ਰੁਪਏ ਖਰਚਾ ਆ ਗਿਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਤੇ 30,000 ਰੁਪਏ ਆਪਣਾ ਜਿਹੜਾ ਕੱਚਾ ਫਰਸ਼ ਲਾਇਆ ਹੇਠਾਂ, ਉਹ ਤੇ ਖਰਚਾ ਆ ਗਿਆ ਸੀਗਾ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
30,000 ਦੇ ਲਗਭਗ ਲਾ ਲਓ। ਉਹ ਨਵੀਂ ਇੱਟ ਦਾ ਫਰਸ਼ ਲੱਗਿਆ ਹੋਇਆ ਹੇਠਾਂ।
ਠੀਕ ਹੈ ਵੀਰੇ।
ਹਾਂ, ਵੀ ਇੱਥੇ ਵੀ ਨਾ ਰੋੜੀ ਨਹੀਂ ਪਾਈ ਵੀਰੇ, ਇੱਥੇ ਵੀ ਇਹਦੇ ਹੇਠਾਂ ਵੀ ਇੱਟ ਦਾ ਹੀ ਫਰਸ਼ ਲੱਗਿਆ ਹੋਇਆ।
ਰੋੜੀ ਨਹੀਂ ਪਾਈ ਹੈਗੀ ਜਾਣੀ। ਠੀਕ ਹੈ ਜੀ,
ਜਿਵੇਂ ਆਪਣਾ ਵਿਹੜੇ ਦੇ ਵਿੱਚ ਫਰਸ਼ ਲੱਗਿਆ ਹੋਇਆ, ਇਸ ਤਰ੍ਹਾਂ ਇੱਟ ਦਾ ਫਰਸ਼ ਲਾ ਕੇ ਉਹ ਵੀ ਇਹਨਾਂ ਨੇ ਬਾਈ ਜਗਸੀਰ ਨਹੀਂ ਲਾਇਆ ਆਪੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਉਹ ਵੀ ਇਹਨਾਂ ਨੇ ਆਪੀ ਲਾਇਆ।
ਲੈ ਵੀ ਦੋਸਤੋ, ਬਹੁਤ ਘੱਟ ਖਰਚੇ ਵਾਲੀ ਕੋਠੀ ਲੈ ਕੇ ਆਏ ਆ। ਇੱਕ ਇੱਕ ਪੈਸੇ ਦਾ ਇੱਟ, ਸੀਮੈਂਟ, ਸਰੀਆ, ਟਾਈਲ ਵਰਕ ਕਿੰਨਾ ਰੁਪਈਆ ਲੱਗਿਆ ਹੈਗਾ ਉਹ ਤੁਹਾਨੂੰ ਦੱਸਾਂਗੇ ਬਾਈ ਹੁਣਾਂ ਤੋਂ ਆਪਾਂ ਪੁੱਛ ਕੇ ਹਨਾ। ਸਾਰੀ ਡਿਟੇਲ ਤੁਸੀਂ ਨੋਟ ਕਰੀ ਜਾਣੀ ਆ। ਡਿਜ਼ਾਈਨ ਵੀ ਅੰਦਰੋਂ ਦੇਖ ਲਿਓ ਤੇ ਅੰਦਰੋਂ ਬਹੁਤ ਸੋਹਣੀ ਬਣੀ ਹੋਈ ਹੈਗੀ। ਵੀਡੀਓ ਨੂੰ ਮੇਰਾ ਵੀਰ ਸ਼ੇਅਰ ਜ਼ਰੂਰ ਕਰੀ ਚੱਲਿਓ, ਲਾਈਕ ਤੇ ਕਮੈਂਟ ਕਰਨਾ ਨਾ ਭੁੱਲਣਾ ਵੀ ਤੁਹਾਨੂੰ ਇਹ ਕੋਠੀ ਕਿੱਦਾਂ ਦੀ ਲੱਗੀ। ਤੇ ਵੀਡੀਓ ਨੂੰ ਲਾਈਕ ਕਰਕੇ ਤੁਸੀਂ ਸਾਡਾ ਹੌਸਲਾ ਵਧਾ ਸਕਦੇ ਹੋ, ਬਾਈ ਹੁਣਾਂ ਦਾ ਵਧਾ ਸਕਦੇ ਹੋ। ਤੇ ਤੁਹਾਨੂੰ ਕੋਠੀ ਅੰਦਰੋਂ ਵੀ ਦਿਖਾਉਣਾ, ਬਹੁਤ ਘੈਂਟ ਬਣੀ ਹੋਈ ਆ ਜੀ ਵੀਰੇ। ਤੇ ਗੱਲ ਕਰੀਏ ਵੀਰੇ, ਜਿਵੇਂ ਹੁਣ ਆਪਣਾ ਇਹ ਆ ਗਿਆ ਆਪਣੇ ਮੇਨ ਐਂਟਰੀ, ਠੀਕ ਹੈ ਵੀਰ ਜੀ।
ਹਾਂਜੀ ਵੀਰੇ, ਹਾਂਜੀ।
ਤੇ ਸਟੈਪ ਬਾਈ ਇਹ ਫਿਰ ਕਿਵੇਂ ਮੈਨੇਜ ਕੀਤਾਗਾ ਤੇ ਕਿੰਨੇ ਇੰਚ ਦਾ ਰੱਖਣ ਦੀ ਕੋਸ਼ਿਸ਼ ਕੀਤੀ ਹੈ ਜੀ?
ਇਹ ਵੀਰੇ 6 ਇੰਚ ਦਾ ਸਟੈਪ ਹੈ।
ਠੀਕ ਹੈ ਵੀਰੇ
ਹਾਂ, 6 ਇੰਚ ਦਾ ਸਟੈਪ ਰੱਖਿਆ ਆਪਾਂ ਨੇ ਸਾਰਾ, ਇੱਧਰ ਬਾਹਰਲੀ ਸਾਈਡ ਵੀ ਤੇ ਅੰਦਰਲੀ ਸਾਈਡ।
ਜੀ। ਤੇ ਇਹ ਵੀਰੇ ਸਟੀਲ ਵਰਕ ਬਹੁਤ ਸੋਹਣਾ ਹੋਇਆ ਲੱਗਦਾ।
ਹਾਂ ਹਾਂ,
ਇਹ ਵੀਰੇ ਫਿਰ ਕਿੱਥੋਂ ਕਰਾਇਆ ਤੇ ਇਹ ਤੇ ਕਿੰਨਾ ਕੁ ਖਰਚਾ ਆ ਗਿਆ ਸੀਗਾ?
ਇਹ ਵੀਰੇ ਸਾਰੀ ਪੌੜੀ ਵਿੱਚ ਤਾਂ ਇਹ ਬਾਹਰਲੀ ਸਾਈਡ ਵਾਲੀ ਆ ਗਈ ਤੇ ਵਿੱਚੇ ਅੰਦਰਲੀ ਸਾਈਡ ਵਾਲੀ।
ਹਾਂਜੀ, ਅੱਛਾ ਜੀ,
ਉਹ ਵੀ ਮੇਰਾ ਮਿੱਤਰ ਹੈਗਾ ਆਪਣਾ ਜਗਦੇਵ ਹੈ ਉਹਨਾਂ ਦਾ ਨਾਮ, ਮੁੰਡੇ ਦਾ ਮਿਸਤਰੀ, ਆਪਣੇ ਪਿੰਡ ਤੋਂ ਹੀ ਨੇਗੇ।
ਠੀਕ ਹੈ ਜੀ, ਠੀਕ ਹੈ ਜੀ।
ਇਹ ਅਸੀਂ ਸਮਾਨ ਲਿਆ ਕੇ ਤਿਆਰ ਕਰਾਈ ਆਪ ਆਪ।
ਅੱਛਾ ਜੀ। ਕੁੱਲ ਕਿੰਨਾ ਕੁ ਪੌੜੀ ਸਮੇਤ ਇਹਦੇ ਸਮੇਤ ਕਿੰਨਾ ਖਰਚਾ ਆ ਗਿਆ?
ਇਹ ਤੇ ਸਾਰਾ ਆਪਣਾ 40,000 ਰੁਪਈਆ ਖਰਚਾ ਆਏਗਾ।
ਠੀਕ ਹੈ ਜੀ।
ਵਿੱਚ ਸਮਾਨ ਆ ਗਿਆ, ਵਿੱਚ ਉਹਦੀ ਲੇਬਰ ਆ ਗਈ ਮੁੰਡੇ ਦੀ।
ਜੀ ਵੀਰੇ ਜੀ।
ਹਾਂ
ਤੇ ਵੀਰ ਜੀ ਜਿਵੇਂ ਹੁਣ ਆਪਾਂ ਮੇਨ ਆ ਗਈ ਤੁਹਾਡੀ welcome entry ਆ ਗਈ ਜੀ, ਇਹ ਲੱਕੜ ਕਿਹੜੀ ਵਰਤੀ ਗਈ ਹੈ ਜੀ?
ਹਾਂਜੀ। ਲੱਕੜ ਵੀਰੇ ਇਹ ਮੋਰਿੰਡੀ ਦੀ ਲੱਕੜ ਹੈ।
ਮੋਰਿੰਡੀ ਦੀ ਲੱਕੜ ਆ।
ਹਾਂਜੀ ਹਾਂਜੀ
ਠੀਕ ਹੈ ਵੀਰੇ। ਤੇ ਆਜੋ ਦੋਸਤੋ ਤੁਹਾਨੂੰ ਦਿਖਾਉਣੇ ਆ ਅੰਦਰੋਂ। ਹਰਜੀਤ ਵੀਰ ਜੀ, ਜਿਵੇਂ ਜੀ ਤੁਸੀਂ ਕੋਠੀ ਦੇ ਵਿੱਚ ਆ ਚਗਾਠਾਂ ਲਾਈਆਂ ਨੇ ਆਪਣੀਆਂ, ਤੇ ਇਹ ਤੇ ਵੀਰੇ ਕਿੰਨੇ ਰੁਪਈਏ ਲੱਗੇ ਨੇ ਆਪਣੇ ਜੀ?
ਹਾਂਜੀ ਹਾਂਜੀ ਵੀਰੇ। ਇਹ ਤੇ ਵੀਰੇ ਚਗਾਠਾਂ ਤੇ ਆਪਣਾ 60,000 ਰੁਪਏ ਖਰਚਾ ਆ ਗਿਆ ਸੀ ਵੀਰੇ।
ਸਾਰਾ ਜੀ?
ਹਾਂਜੀ ਹਾਂ ਹਾਂ
ਠੀਕ ਹੈ ਜੀ। ਉਸ ਤੋਂ ਮਗਰੋਂ ਜਿਵੇਂ ਵੀਰ ਜੀ ਤੁਸੀਂ ਆਹ ਫਲੱਸ਼ ਡੋਰ ਬਣਾਏ ਨੇ ਬਹੁਤ ਸੋਹਣੇ, ਠੀਕ ਹੈ ਜੀ, ਬੋਰਡ ਦੇ ਆਪਣੇ ਬਣੇ ਹੋਏ ਨੇ, ਜਾਂ ਮੋਰਿੰਡੀ ਲੱਕੜ ਲਈ ਆ, ਜਾਂ ਆਪਾਂ ਵਿੰਡੋਆਂ ਦੇ ਵਿੱਚ ਸ਼ੀਸ਼ਾ ਪਾਇਆਗਾ, ਉਹ ਤੇ ਵੀਰੇ ਕਿੰਨੇ ਰੁਪਈਏ ਲੱਗੇ ਟੋਟਲ?
ਹਾਂਜੀ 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 ਹਾਂਜੀ। ਉਹ ਤੇ ਵੀਰੇ 1 ਲੱਖ ਰੁਪਏ ਖਰਚਾ ਆ ਗਿਆ।
ਸਾਰਾ ਮਿਸਤਰੀ ਦੀ ਲੇਬਰ ਸਮੇਤ।
ਹਾਂ, ਸਾਰਾ ਮਿਸਤਰੀ ਦੀ ਲੇਬਰ ਦਾ।
ਠੀਕ ਆ ਦੋਸਤੋ, ਨੋਟ ਕਰੀ ਚੱਲਿਓ। ਤੇ ਵੀਰ ਜੀ ਇੱਕ ਚੀਜ਼ ਹੋਰ ਆਪਣੀ ਮਿਸ ਹੋ ਗਈ ਸੀਗੀ, ਇਹ ਕੰਸਟਰਕਸ਼ਨ ਦੇ ਉੱਤੇ ਆਪਣੀ ਬਿਲਡਿੰਗ ਦੇ ਉੱਤੇ ਇੱਟ ਕਿੰਨੀ ਕੁ ਲੱਗੀ ਸੀਗੀ, ਕਿੰਨੇ ਰੁਪਈਆਂ ਦੀ ਲੱਗੀ ਸੀਗੀ?
ਹਾਂਜੀ ਹਾਂਜੀ। ਇਹ ਤੇ ਵੀਰੇ 2,10,000 ਰੁਪਏ ਦੀ ਇੱਟ ਲੱਗ ਗਈ ਸੀ।
ਅੱਛਾ ਜੀ।
ਹਾਂ, 2,10,000 ਰੁਪਏ ਦੇ ਤਕਰੀਬਨ।
ਇਹ ਵੀਰੇ ਜੀ ਤੁਸੀਂ ਜਿਵੇਂ ਆਪਣਾ ਇੱਧਰ ਪਸ਼ੂਆਂ ਵਾਲਾ ਬਣਿਆ ਹੋਇਆ ਹੈਗਾ, ਬਾਉਂਡਰੀ ਵਾਲ ਲੱਗਿਆ, ਉਹਦੇ ਸਮੇਤ ਦੱਸ ਰਹੇ ਹੋ ਜਾਂ ਕੱਲਾ ਨੀਚੇ ਤੋਂ ਇੱਕ ਉੱਪਰ ਤੱਕ ਦੱਸ ਰਹੇ ਹੋ?
ਨਹੀਂ, ਕੱਲਾ ਵੀਰੇ ਕੋਠੀ ਕੋਠੀ ਦਾ।
ਕੋਠੀ ਕੋਠੀ ਤੇ।
ਹਾਂ।
ਤੇ ਮਿਸਤਰੀ ਨੇ ਇੱਥੇ ਜਿਹੜਾ ਆਪਣਾ ਲੇਬਰ ਦਾ ਕੰਮ ਕੀਤਾ ਸੀਗਾ, ਉਹ ਕਿੰਨੇ ਰੁਪਏ ਫੁੱਟ ਦੇ ਸੀਗਾ ਜੀ?
ਹਾਂਜੀ ਹਾਂ, ਉਹ 140 ਰੁਪਏ ਫੁੱਟ ਜੀ।
ਠੀਕ ਹੈ ਜੀ। ਉਹ ਵੀਰੇ ਐਂਡ ਤੱਕ ਕਿੰਨੇ ਰੁਪਏ ਲੈ ਕੇ ਗਏ ਸੀਗੇ?
ਹਾਂਜੀ ਹਾਂਜੀ। ਉਹ ਵੀਰੇ ਉਹਨਾਂ ਦਾ 4,19,000 ਰੁਪਏ ਬਣਿਆ ਸੀਗਾ ਸਾਰਾ।
4,19,000।
ਹਾਂ, ਸਾਰੇ ਕੰਮ ਦਾ ਟੋਟਲ।
ਠੀਕ ਹੈ, ਠੀਕ ਹੈ ਵੀਰ ਜੀ।
ਹਾਂਜੀ ਹਾਂਜੀ।
ਜੀ ਵੀਰ ਜੀ। ਸੋ ਆਓ ਦੋਸਤੋ, ਆਪਾਂ ਅੰਦਰੋਂ ਬਾਈ ਹੁਣਾਂ ਦੀ ਕੋਠੀ ਦਿਖਾਉਣੇ ਆ। ਤੇ ਵੀਰੇ ਅੰਦਰੋਂ ਕੀ ਕੁਝ ਕਰਨ ਦੀ ਕੋਸ਼ਿਸ਼ ਕੀਤੀ ਹੈ? ਜਿਵੇਂ ਆਪਾਂ ਟਾਈਲ ਦੇਖ ਰਹੇ ਹਾਂ ਜੀ, ਇਹ ਕਿਹੜੀ ਕੰਪਨੀ ਦੀ ਆ?
ਹਾਂਜੀ ਹਾਂਜੀ। ਇਹ ਵੀਰੇ ਕਜਾਰੀਆ ਦੀ ਲੱਗੀ ਹੋਈ ਹੈ।
ਇਹ ਕਜਾਰੀਆ ਦੀ ਲੱਗੀ ਆ।
ਹਾਂਜੀ ਹਾਂਜੀ, ਕਜਾਰੀਆ ਦੀ ਲੱਗੀ ਹੋਈ ਹੈ।
ਅੱਛਾ ਵੀਰ ਜੀ।
ਇਹ ਵੀਰੇ 59 ਰੁਪਏ ਫੁੱਟ ਆਈ ਹੋਈ ਹੈ ਟਾਈਲ ਆਪਣੀ।
ਅੱਛਾ ਜੀ।
ਹਾਂ, 59 ਰੁਪਏ ਫੁੱਟ।
ਠੀਕ ਹੈ ਵੀਰ ਜੀ।
ਹਾਂ, 1500 ਫੁੱਟ ਮਾਲ ਲੱਗ ਗਿਆ ਸੀਗਾ।
ਤੇ ਇਹ ਕਿੰਨੇ ਬਾਈ ਕਿੰਨੇ ਦੀ ਹੈ ਵੀਰ ਜੀ ਆਪਣੀ ਟਾਇਲ?
ਇਹ ਬਾਈ 32 32 ਦੀ ਹੈਗੀ।
ਠੀਕ ਹੈ ਵੀਰੇ।
ਆ ਗਿਆ ਸੀਗਾ।
ਅੱਛਾ ਜੀ। ਤੇ ਵੀਰ ਜੀ ਜਿਵੇਂ ਆਪਾਂ ਆਫ ਕੈਮਰਾ ਕੰਮ ਗੱਲ ਕਰ ਰਹੇ ਸੀਗੇ, ਤੁਸੀਂ ਦੱਸਿਆ ਸੀਗਾ ਵੀ ਤੁਸੀਂ ਰੋੜੀ ਨਹੀਂ ਪਾਈ ਹੈਗੀ ਇਹਦੇ ਟਾਇਲ ਦੇ ਨੀਚੇ, ਉਹ ਕੀ ਕੰਮ ਕੀਤਾ ਆਪਣੇ ਦਰਸ਼ਕ ਵੀਰਾਂ ਨੂੰ ਦੱਸੋ ਜੀ।
ਹਾਂ। ਹਾਂਜੀ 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 ਹਾਂਜੀ। ਉਹ ਵੀਰੇ ਆਪਾਂ ਨੇ ਰੋੜੀ ਦੀ ਬਜਾਏ ਉਹ ਆਪਾਂ ਨੂੰ ਮਿਸਤਰੀ ਨੇ ਰਾਏ ਦਿੱਤੀ ਸੀ। ਉਹ ਕਹਿੰਦੇ ਵੀ ਰੋੜੀ ਦਾ ਕੰਮ ਬਹੁਤ ਵੱਡਾ ਹੋ ਜਾਂਦਾ, ਫਿਰ ਬਜਰੀ ਪਾਉਣੀ ਪੈਂਦੀ ਆ ਉੱਪਰ ਵੀ, ਤੇ ਹਾਂ ਕਾਫੀ ਖਰਚਾ ਆ ਜਾਂਦਾ ਤੇ ਟਾਈਮ ਵੀ ਕਾਫੀ ਲੱਗਦਾ ਹੈਗਾ।
ਅੱਛਾ ਜੀ। ਠੀਕ ਹੈ ਜੀ। ਕਾਫੀ ਖਰਚਾ ਆ ਜਾਂਦਾ। ਠੀਕ ਹੈ ਜੀ।
ਇਹਦੇ ਵਿੱਚ ਵੀਰੇ ਆਪਾਂ ਨੇ ਇੱਟਾਂ ਦਾ ਫਰਸ਼ ਲਾ ਕੇ, ਜਿੱਦਾਂ ਆਪਾਂ ਵਿਹੜੇ ਚ ਲਾਉਂਦੇ ਆਂਗੇ, ਇੱਟਾਂ ਦਾ ਫਰਸ਼ ਲਾ ਕੇ ਘੋਲੂਆ ਪਾ ਕੇ ਉਹਦੇ ਉੱਪਰ ਟਾਇਲ ਲਾਈ ਹੋਈ ਹੈ।
ਹਾਂਜੀ। ਠੀਕ ਹੈ ਜੀ। ਕੋਈ ਦਬਣ ਦੁਬਣ ਦੀ ਸਮੱਸਿਆ?
ਬਿਲਕੁਲ ਹੀ ਨਹੀਂ ਵੀਰੇ।
ਅੱਛਾ ਜੀ।
ਹੁਣ ਆਪਣਾ ਵਿਹੜੇ ਦੇ ਵਿੱਚ ਕੋਈ ਟਰਾਲੀ ਲੰਘਦੀ ਹੈ, ਕੋਈ ਵਜਨ ਵਾਲੀ ਚੀਜ਼ ਲੰਘਦੀ ਹੈ, ਕੋਈ ਦਿੱਕਤ ਹੀ ਨਹੀਂ ਹੈਗੀ।
ਹਾਂਜੀ। ਅੱਛਾ ਜੀ, ਕੋਈ ਮਤਲਬ ਇਦਾਂ ਦਾ ਸਿਸਟਮ ਹੈ।
ਹਾਂ, ਉਹਨਾਂ ਨੇ ਇਹੀ ਗੱਲ ਕਹੀ ਸੀ, ਉਹ ਕਹਿੰਦੇ ਵੀ ਜਿਵੇਂ ਹੁਣ ਰੋੜੀ ਵਾਲਾ ਨਹੀਂ ਵੀ ਕੋਈ ਪ੍ਰੋਬਲਮ ਆ ਸਕਦੀ ਹੈ, ਵੀ ਇੱਟ ਵਾਲੇ ਨੂੰ ਨਹੀਂ ਆਉਂਦੀ ਹੈਗੀ।
ਅੱਛਾ ਜੀ। ਠੀਕ ਹੈ ਜੀ, ਪੂਰੀ ਪਾਵਰ ਮਿਲ ਜਾਂਦੀ ਆ।
ਹਾਂ ਹਾਂ, ਪੂਰੀ ਪਾਵਰ ਮਿਲ ਜਾਂਦੀ ਹੈ। ਇਹ ਨਵੀਂ ਇੱਟ ਦਾ ਹੀ ਫਰਸ਼ ਲੱਗਿਆ ਹੈ ਵੀਰੇ ਇਹਦੇ ਵਿੱਚ।
ਠੀਕ ਹੈ ਵੀਰ ਜੀ।
ਹਾਂ।
ਤੇ ਵੀਰ ਜੀ ਇੱਧਰ ਆਪਾਂ ਸਟਾਰਟ ਕਰ ਦਈਏ, ਇੱਧਰ ਆ ਗਈ ਜੀ ਆਪਣੀ ਕਿਚਨ ਆ ਗਈ ਜੀ।
ਹਾਂਜੀ, ਇਹ ਵੀਰੇ ਕਿਚਨ ਆ ਗਈ।
ਆਓ ਦੋਸਤੋ ਤੁਹਾਨੂੰ ਕਿਚਨ ਦਿਖਾਉਣੇ ਆ। ਤੇ ਇਹਦੇ ਚ ਵੀਰੇ ਕੀ ਕੁਝ ਕਰਨ ਦੀ ਕੋਸ਼ਿਸ਼ ਕੀਤੀ ਹੈਗੀ? ਹਜੇ ਕਿਚਨ ਦਾ ਕੰਮ ਪੈਂਡਿੰਗ ਆ ਹਨਾ ਜੀ?
ਹਾਂ, ਕੰਮ ਵੀਰੇ ਪੈਂਡਿੰਗ ਹੈਗਾ ਸਾਰਾ।
ਠੀਕ ਠੀਕ ਹੈ ਜੀ।
ਹਾਂ,
ਤੇ ਇਹਦੇ ਨਾਲ ਵੀਰੇ ਇੱਧਰ ਕੀ ਬਣਾਇਆ ਜੀ?
ਇਹ ਵੀਰੇ ਭਾਂਡਿਆਂ ਵਾਸਤੇ ਇੱਕ ਸਾਈਡ ਕਰਤਾ ਸੀਗਾ।
ਅੱਛਾ ਜੀ।
ਹਾਂ, ਵੀ ਜਿਵੇਂ ਪਾਣੀ ਧਾਣੀ ਦਾ ਹੋ ਗਿਆ, ਜਾਂ ਜਿਵੇਂ ਹੁਣ ਆਪਣੇ ਕੋਈ ਵੱਡੇ ਭਾਂਡੇ ਹੁੰਦੇ ਨੇ ਉਹ ਨਹੀਂ ਟਿਕਦੇ, ਉਹ ਅਸੀਂ ਨੇ ਇੱਧਰਲੀ ਸਾਈਡ ਇੱਕ ਸਾਈਡ ਬਣਾਤਾ ਸੀਗਾ।
ਹਾਂਜੀ ਹਾਂਜੀ। ਠੀਕ ਹੈ ਜੀ। ਇਹ ਹਰਜੀਤ ਵੀਰੇ ਆਪਣੀ ਕਿਚਨ ਕਿੰਨੇ ਬਾਈ ਕਿੰਨੇ ਦੀ ਰੱਖੀ ਹੈ ਜੀ ਤੁਸੀਂ?
ਇਹ ਵੀਰੇ 14 ਬਾਈ 8 ਦੀ ਸੀਗੀ।
ਅੱਛਾ ਜੀ। ਤੇ ਇਹ ਵਿੱਚ ਹੀ ਆ ਗਿਆ ਜੀ ਇੱਥੋਂ?
ਹਾਂ, ਇਹ ਵਿੱਚੇ ਆ ਗਈ ਵੀਰੇ।
ਠੀਕ ਹੈ, 14 ਬਾਈ 8 ਜੀ।
ਹਾਂ ਹਾਂ, 14 ਬਾਈ 8 ਦੀ ਹੈ ਵੀਰੇ।
ਦੋਸਤੋ ਆ ਦੇਖੋ ਜੀ, ਬਾਈ ਹੁਣਾਂ ਨੇ ਇੱਧਰ ਤਾਂ ਆਪਣਾ ਕੀਤਾ ਹੋਇਆ ਹੈਗਾ ਵਾਸ਼ਿੰਗ, ਵੀ ਭੈਣ ਨੂੰ ਭਾਂਡੇ ਵਗੈਰਾ ਧੋਣ ਦੀ ਕੋਈ ਦਿੱਕਤ ਨਾ ਆਵੇ, ਇਹ ਅਲੱਗ ਤੋਂ ਸੈਪਰੇਟ ਕਰਤਾ ਕਨਸੈਪਟ ਜੀ। ਤੇ ਇੱਧਰ ਜਿਵੇਂ ਆਪਣੇ ਪਿੰਡਾਂ ਦੇ ਵਿੱਚ ਪਹਿਲਾਂ ਚੱਲਦਾ ਹੁੰਦਾ ਸੀਗਾ ਟ੍ਰੈਂਡ, ਸੈਲਫਾਂ ਪਾ ਕੇ ਉੱਤੇ ਸਾਰਾ ਜਿੰਨਾ ਵੀ ਹੈਗਾ ਸਮਾਨ, ਭਾਂਡੇ ਨੇ ਜਾਂ ਕੁਝ ਵੀ ਆਪਣਾ ਮਿਰਚ ਮਸਾਲੇ ਨੇ, ਉਹ ਇੱਥੇ ਬਾਈ ਹੁਣੇ ਰੱਖ ਸਕਦਾ।
ਹੇਠਾਂ ਕਰ ਦਿਓ।
ਇੱਕ ਤਰੀਕੇ ਦਾ ਬਾਈ ਹੁਣਾਂ ਨੇ ਇੱਧਰ ਤੁਸੀਂ ਦੇਖ ਲਓ ਵੀ ਕੱਪਬੋਰਡ ਹੀ ਬਣਾਤਾ। ਮੈਨੂੰ ਕਨਸੈਪਟ ਘੈਂਟ ਲੱਗਿਆ। ਹਲੇ ਕਿਚਨ ਦਾ ਕੰਮ ਹੌਲੀ ਹੌਲੀ ਬਾਈ ਹੁਣਾਂ ਨੇ ਕਰਵਾ ਲੈਣਾਗਾ। ਠੀਕ ਹੈ ਜੀ। ਤੇ ਵੀਰ ਜੀ ਜਿਵੇਂ ਹੁਣ ਆਪਾਂ ਇਸ ਟਾਈਮ ਖੜੇ ਆਂਗੇ ਲੌਬੀ ਦੇ ਵਿੱਚ ਜੀ, ਤੇ ਓਂਕਾਰ ਲੌਬੀ ਦਿਖਾ ਦੀ ਵੀਰੇ। ਇਹ ਲੌਬੀ ਦਾ ਵੀਰੇ ਪਰਲੀ ਕੰਧ ਤੋਂ ਲੈ ਕੇ ਐਂਡ ਵਾਲੀ ਕੰਧ ਤੱਕ ਇਹ ਕਿੰਨਾ ਥਾਂ ਜੀ?
ਇਹ ਵੀਰੇ 14 ਫੁੱਟ ਚੌੜਾਈ ਹੈ ਵੀਰੇ, 20 ਫੁੱਟ ਲੰਬਾਈ ਹੈ।
ਠੀਕ ਹੈ ਵੀਰੇ।
ਹਾਂ, 20 ਫੁੱਟ ਲੰਬਾਈ ਹੈ ਇਹਦੀ।
ਜੀ ਵੀਰੇ। ਤੇ ਇੱਧਰ ਪੌੜੀਆਂ ਦੇ ਨਾਲ ਆਪਣਾ ਡਾਈਨਿੰਗ ਟੇਬਲ ਆ ਗਿਆ ਜੀ।
ਹਾਂ ਵੀਰੇ, ਡਾਈਨਿੰਗ ਟੇਬਲ ਆ ਗਿਆ।
ਠੀਕ ਹੈ, ਪੂਰਾ ਪਰਿਵਾਰ ਇਕੱਠਾ ਬਹਿ ਕੇ ਖਾਣਾ ਖਾ ਸਕਦਾ ਜੀ।
ਹਾਂ ਹਾਂ ਹਾਂ। ਇਹ ਵੀਰੇ ਆਪਣਾ ਗਿਫਟ ਮਿਲਿਆ ਹੈਗਾ।
ਅੱਛਾ ਜੀ।
ਹਾਂ, ਉਹ ਤਾਰੀ ਵੀਰੇ ਹੋਰਾਂ ਨੇ ਗਿਫਟ ਦਿੱਤਾ ਇਹ। ਆ ਉਹ ਜਿਨ੍ਹਾਂ ਦੀ ਤੁਸੀਂ ਪਹਿਲਾਂ ਉਹ ਵੀਡੀਓ ਕਰਕੇ ਆਏ ਸੀਗੇ।
ਠੀਕ ਹੈ ਜੀ। ਹਾਂਜੀ ਹਾਂਜੀ, ਆਪਣੇ ਕਣਕਵਾਲ ਤੋਂ ਬਾਈ ਹਨਾ।
ਹਾਂ ਹਾਂ ਹਾਂ, ਕਣਕਵਾਲ ਤੋਂ ਬਾਈ। ਹਾਂ ਦੀ ਵੀਰੇ, ਇੱਕ ਆਪਣਾ ਇੱਧਰ ਡਰਾਇੰਗ ਰੂਮ ਆ ਗਿਆ।
ਜੀ ਵੀਰੇ।
ਹਾਂ।
ਹਾਂਜੀ ਵੀਰੇ, ਇਹਦੇ ਚ ਵੀਰੇ ਕੀ ਕੁਝ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਕਿੰਨੇ ਬਾਈ ਕਿੰਨੇ ਦਾ ਰੱਖਿਆ ਜੀ?
ਇਹ ਵੀਰੇ 11 ਬਾਈ 12 ਦਾ।
ਠੀਕ ਹੈ ਜੀ, ਬਹੁਤ ਵਧੀਆ ਖੁੱਲੀ ਸਪੇਸ ਆ ਵੀਰੇ।
ਹਾਂ ਹਾਂ ਹਾਂ, ਖੁੱਲੀ ਡੁੱਲੀ ਜਗ੍ਹਾ ਵੀਰੇ।
ਜੀ ਵੀਰੇ।
ਪਹਿਲਾਂ ਵੀਰੇ ਇਹ 12 ਬਾਈ 12 ਦਾ ਸੀਗਾ ਤੇ ਉਹ ਅਸੀਂ ਨੇ 1 ਫੁੱਟ ਜਗ੍ਹਾ ਇੱਧਰ ਲੂਬੀ ਚ ਰਲਾ ਲਈ ਵੀ ਇਹਨੂੰ ਘੱਟ ਕਰਤਾ ਵੀ 11 ਫੁੱਟ ਦਾ ਵੀ ਬਹੁਤ ਹੈਗਾ।
ਅੱਛਾ ਜੀ। ਠੀਕ ਹੈ ਜੀ। ਹਾਂ ਵੀ ਲੌਬੀ ਦੀ ਸਪੇਸ ਵੱਧ ਜੇ।
ਹਾਂ, ਵੀ ਲੋਬੀ ਵੀ ਥੋੜਾ ਜਿਹਾ ਖੁੱਲਾ ਉਧਰ ਠੀਕ ਰਹਿੰਦਾ ਹੈਗਾ।
ਜੀ ਜੀ ਜੀ।
ਹਾਂ, ਬਾਕੀ ਵੀਰੇ ਆਪਾਂ ਨੇ ਕੋਈ ਛੱਤਾਂ ਦਾ ਹਲੇ ਕੋਈ ਸਲਾਹ ਹੀ ਨਹੀਂ ਸੀਗੀ ਵੀ ਕੀ ਕਰੀਏ ਕੀ ਨਾ ਕਰੀਏ, 100 ਪਾਸੇ ਮਨ ਹੁੰਦਾ ਦੇਖੋ ਆਪਣਾ ਵੀ ਜਾਂ ਡਾਊਨ ਸੀਲਿੰਗ ਦਾ ਜਾਂ ਪੀਓਪੀ ਦਾ, ਉਹ ਵੈਸੇ ਸੋਚਿਆ ਨਹੀਂ ਹੈਗਾ ਆਪਾਂ ਨੇ ਹਲੇ।
ਹਾਂਜੀ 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 ਹਾਂਜੀ। ਅੱਛਾ ਜੀ, ਉਹ ਮਤਲਬ ਫਿਊਚਰ ਦੇ ਵਿੱਚ ਜਿਵੇਂ ਵੀ ਤੁਹਾਡਾ ਹੌਲੀ ਹੌਲੀ ਕਰਾ ਲਓਗੇ।
ਹਾਂ ਵੀ ਹਾਂ ਹਾਂ ਹਾਂ, ਵੀ ਉਹ ਜਿਵੇਂ ਦਾ ਰਿਵਾਜ ਚੱਲਦਾ ਉਵੇਂ ਦਾ ਹੋ ਜਾਊਗਾ।
ਜੀ ਜੀ।
ਹਾਂ
ਹਰਜੀਤ ਜੀ, ਜਿਵੇਂ ਆਪਣੀ ਕੋਠੀ ਦੇ ਵਿੱਚ ਸਰੀਏ ਦਾ ਕੰਮ ਹੋਇਆਗਾ, ਸਰੀਏ ਦੇ ਕਿੰਨਾ ਕੁ ਰੁਪਈਏ ਦੀ ਆਪਣਾ ਖਰਚਾ ਆ ਗਿਆ ਸੀਗਾ
ਹਾਂਜੀ ਹਾਂਜੀ ਵੀਰੇ। ਸਰੀਆ ਵੀਰੇ ਇਹਦੇ ਵਿੱਚ ਆਪਣਾ 1,70,000 ਰੁਪਏ ਦਾ ਸਰੀਆ ਲੱਗ ਗਿਆ ਸਾਰਾ।
ਕੁੱਲ ਕੋਠੀ ਦੇ ਵਿੱਚ ਜੀ?
ਹਾਂ, ਕੁੱਲ ਕੋਠੀ ਦੇ ਵਿੱਚ।
ਇਹਦੇ ਚ ਮਤਲਬ ਪੁਆਈ ਵਗੈਰਾ ਬੰਦਿਆਂ ਦੀ ਸਾਰਾ ਕੁਝ ਹੀ ਆ ਗਿਆ ਜੀ?
ਹਾਂਜੀ ਹਾਂਜੀ, ਉਹ ਸਾਰਾ ਵਿੱਚੇ ਆ ਗਿਆ।
ਠੀਕ ਹੈ ਜੀ,
ਹਾਂ, ਪਵਾਈ ਤਾਂ ਵੀਰੇ ਦੇਖੋ ਉਹਨਾਂ ਦੀ ਮਿਸਤਰੀ ਦੀ ਸੀਗੀ।
ਠੀਕ ਹੈ, ਠੀਕ। ਉਹ ਵਿੱਚੇ ਗੱਲ ਹੋਈ ਹੋਈ ਸੀ ਜੀ।
ਹਾਂ ਤੇ ਹਾਂ, ਉਹ ਵਿੱਚੇ ਗੱਲ ਸੀਗੀ। ਤੇ ਜਿਹੜਾ ਆਪਣਾ ਸਰੀਆ ਸੀਗਾ 1,70,000 ਰੁਪਏ ਦਾ, ਆਪਾਂ ਜਿੰਦਲ ਪੈਂਥਰ ਦਾ ਸਰੀਆ ਪਾਇਆ ਵੀਰੇ ਸਾਰਾ।
ਠੀਕ ਹੈ, ਕਿਆ ਬਾਤ ਹੈ ਜੀ। ਜਿੰਦਲ ਪੈਂਥਰ ਤਾਂ ਟਾਟਾ ਦੇ ਨਾਲ ਮਤਲਬ ਪੂਰਾ ਮੁਕਾਬਲਾ ਜੀ।
ਹਾਂ ਸਰ, ਹਾਂਜੀ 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 ਹਾਂਜੀ, ਸਾਰਾ ਜਿੰਦਲ ਪੈਂਥਰ ਦਾ ਪਾਇਆ ਵੀਰੇ।
ਜੀ ਜੀ। ਦੋਸਤੋ, ਆਪਣਾ ਫਰਜ਼ ਸਮਝ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਾਈ ਹੁਣ ਤੋਂ ਸਪੈਸ਼ਲ ਟਾਈਮ ਲੈ ਕੇ ਇੱਕ ਇੱਕ ਰੁਪਏ ਦੀ ਸਾਰੀ ਡਿਟੇਲ ਹਨਾ ਆਪਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਨੋਟ ਜ਼ਰੂਰ ਕਰੀ ਚੱਲਿਓ ਹਨਾ। 21 ਲੱਖ ਰੁਪਏ ਦੇ ਵਿੱਚ ਐਡੀ ਸੋਹਣੀ ਕੋਠੀ, ਕਿਆ ਬਾਤ ਹੈ ਜੀ।
ਫਸਟ ਬੈਡਰੂਮ ਵੀਰੇ ਇਹ ਹੈਗਾ ਆਪਣਾ।
ਆਓ ਦੋਸਤੋ, ਤੁਹਾਨੂੰ ਆਪਾਂ ਫਸਟ ਬੈਡਰੂਮ ਦਿਖਾਉਣੇ ਆ ਜੀ। ਤੇ ਬੈਡਰੂਮ ਤੋਂ ਪਹਿਲਾਂ ਆਪਾਂ ਤੁਹਾਡੀ ਨਿਗਾਹ ਮਰਵਾਉਂਦੇ ਹਾਂ ਬਾਈ ਹੁਣਾਂ ਦੇ ਦਰਵਾਜ਼ੇ ਤੇ। ਮੈਨੂੰ ਡਿਜ਼ਾਈਨ ਬਹੁਤ ਸੋਹਣਾ ਲੱਗਿਆ, ਜੇਕਰ ਤੁਸੀਂ ਸਕਰੀਨਸ਼ਾਟ ਮਾਰਨਾ ਤਾਂ ਮਾਰ ਲਿਓ ਮੇਰਾ ਭਰਾ। ਦੇਖੋ ਕਿੰਨਾ ਸੋਹਣਾ ਪੱਲਾ ਹੈਗਾ, ਸਨਮਾਈਕਾ ਵਗੈਰਾ ਲੱਗਿਆ ਹੋਇਆ ਹੈਗਾ, ਬੋਰਡ ਦੇ ਉੱਤੇ ਇਹ ਬਣਿਆ ਹੋਇਆ ਹੈਗਾ ਜੀ। ਤੇ ਵੀਰ ਜੀ,
ਇਹਦੇ ਵਿੱਚ ਮਾੜਾ ਰੰਗ ਭਰਨਾ ਰਹਿੰਦਾ ਵੀਰੇ ਹਲੇ।
ਅੱਛਾ ਜੀ, ਜੀ ਜੀ ਜੀ, ਕੋਈ ਨਹੀਂ, ਕੋਈ ਨਹੀਂ ਵੀਰੇ।
ਹਾਂ, ਉਹ ਹਲੇ ਥੋੜਾ ਕੰਮ ਰਹਿੰਦਾ ਹੈਗਾ। ਹਾਂ,
ਤੇ ਇਹ ਵੀਰੇ ਬੈਡਰੂਮ ਕਿੰਨੇ ਬਾਏ ਕਿੰਨੇ ਦਾ ਗਿਆ ਜੀ?
ਇਹ ਵੀਰੇ 12 ਬਾਈ 12 ਦਾ ਹੈਗਾ।
ਠੀਕ ਹੈ ਜੀ।
ਹਾਂ, 12 ਬਾਈ 12 ਦਾ ਬੈਡਰੂਮ ਹੈ।
ਜੀ ਜੀ। ਇੱਧਰ ਵੀਰੇ ਨਾਲ ਵਿੰਡੋ ਦਿੱਤੀ ਜੀ।
ਹਾਂ, ਇਹ ਵਿੰਡੋ ਆ ਗਈ ਵੀਰੇ।
ਠੀਕ ਹੈ ਜੀ। ਤੇ ਦੋਸਤੋ ਤੁਸੀਂ ਦੇਖ ਸਕਦੇ ਹੋ ਬੈੱਡਰੂਮ ਵੀ ਬਾਈ ਹੁਣਾਂ ਨੇ ਬਹੁਤ ਜ਼ਿਆਦਾ ਖੁੱਲੇ ਡੁੱਲੇ ਰੱਖੇ ਨੇਗੇ, ਕੋਈ ਐ ਨਹੀਂ ਹੈਗਾ ਵੀ ਇੱਥੇ ਘੁੱਟਣ ਮਹਿਸੂਸ ਹੁੰਦੀ ਆ। ਤੇ ਇੱਧਰ ਬਾਈ ਹੁਣਾਂ ਦਾ ਆ ਗਿਆ LED panel. ਇਹ ਵੀਰੇ ਫਿਰ ਮੁੱਲ ਲਿਆਂਦਾ ਜੀ?
ਹਾਂ ਵੀਰੇ, ਇਹ ਮੁੱਲ ਲੈਂਦੇ ਸੀ।
ਠੀਕ ਹੈ ਜੀ। ਤੇ ਦੋਸਤ,
ਇਹ ਬਾਈ ਬੱਚਿਆਂ ਦਾ ਜੀ ਸੀਗਾ, ਕਹਿੰਦੇ ਵੀ ਇਹ ਲਾਉਣਾ ਹੈਗਾ।
ਅੱਛਾ ਜੀ,
ਹਾਂ, ਤੇ ਕੁਛ ਉਹ ਆਪਣਾ ਕੈਮਰਿਆਂ ਵਾਲਾ ਸਾਰਾ ਸਿਸਟਮ ਉਹ ਇਹਦੇ ਵਿੱਚ ਹੀ ਟਿਕ ਗਿਆ।
ਠੀਕ ਹੈ ਜੀ।
ਹਾਂ, ਫਿਰ ਉਹ ਵਧੀਆ ਜਿਹਾ ਨਹੀਂ ਲੱਗਦਾ ਸੀ ਕੰਧ ਤੇ ਲੱਗਿਆ ਹੋਇਆ ਬਾਕਸ ਜਿਹਾ।
ਨਾ ਨਾ, ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਤੇ ਆਓ ਤੁਹਾਨੂੰ ਅੱਗੇ ਵੀ ਦਿਖਾਉਣੇ ਆ ਹਨਾ ਕੋਠੀ ਦੇ ਵਿੱਚ ਕੀ ਕੁਝ ਕੀਤਾ ਹੋਇਆਗਾ। ਤੇ ਵੀਰ ਜੀ ਇੱਧਰ ਆਹ ਸਪੇਸ,
ਇਹ ਵੀਰੇ ਸਿੰਕ ਵਾਸਤੇ ਕਰਤਾ ਸੀਗਾ ਤੇ ਇੱਧਰ ਇਹ ਬਾਥਰੂਮ ਆ ਗਿਆ।
ਠੀਕ ਹੈ ਜੀ, ਵਾਸ਼ਰੂਮ ਆ ਗਿਆ ਜੀ।
ਹਾਂਜੀ ਹਾਂਜੀ, ਬਾਥਰੂਮ ਆ ਗਿਆ।
ਠੀਕ ਹੈ ਜੀ, ਵਾਸ਼ਰੂਮ ਦਿਖਾ ਦਈਏ ਵੀਰੇ?
ਹਾਂਜੀ ਹਾਂਜੀ, ਦਿਖਾਓ ਵੀਰੇ।
ਆਜੋ ਦੋਸਤੋ, ਤੁਹਾਨੂੰ ਵਾਸ਼ਰੂਮ ਦਿਖਾਉਣੇ ਆ। ਤੇ ਵੀਰੇ ਇਹ ਜਿਹੜਾ ਆਪਾਂ 3 ਲੱਖ ਰੁਪਇਆ ਦੱਸਿਆ ਸੀਗਾ ਜੀ ਹਰਜੀਤ ਜੀ, ਵਿੱਚ ਹੀ ਆ ਗਿਆ ਸਾਰਾ ਕੁਝ।
ਹਾਂਜੀ, ਇਹ ਵਿੱਚੇ ਆ ਗਿਆ ਜੀ ਉਹਦੇ। ਹਾਂ, ਵਿੱਚੇ ਆ ਗਿਆ ਜੀ ਸਾਰਾ।
ਠੀਕ ਹੈ। ਤੇ ਵੀਰੇ ਜਿਵੇਂ ਪਲੰਬਿੰਗ ਦਾ ਕੰਮ ਮੈਂ ਦੇਖ ਰਿਹਾ ਬਹੁਤ ਸੋਹਣਾ ਹੋਇਆ ਹੋਵੇਗਾ ਤੁਹਾਡਾ, ਦਿਖਾ ਦਿਓ ਘਰ ਵੀਰੇ ਲਵੇ ਤੋਂ।
ਹਾਂ,
ਆਹ ਦੇਖੋ ਦੋਸਤੋ, ਤੁਸੀਂ ਜੈਗੁਆਰ ਦੀ ਪਲੰਬਿੰਗ ਦਾ ਕੰਮ ਦਿਖ ਰਿਹਾ ਹੈਗਾ ਸਾਨੂੰ ਸਾਰਾ, ਮਤਲਬ ਪੂਰਾ ਬਾਈ ਉਹਨਾਂ ਨੇ ਵਧੀਆ ਕੀਤਾ ਹੋਇਆ। ਇਹ ਤੇ ਵੀਰੇ ਕਿੰਨਾ ਕੁ ਕੰਮ ਆ ਗਿਆ, ਖਰਚਾ ਆ ਗਿਆ ਪਲੰਬਿੰਗ ਦੇ ਕੰਮ ਤੇ ਹੋਈਆਂ ਨੇ
ਇਹ ਤੇ ਆਪਣਾ ਵੀਰੇ 1.5 ਲੱਖ ਰੁਪਏ ਦੇ ਆਸ-ਪਾਸ ਖਰਚਾ ਆ ਗਿਆ ਸਾਰਾ।
ਸਾਰੀ ਕੋਠੀ ਦੇ ਵਿੱਚ ਪਲੰਬਿੰਗ ਦੇ ਕੰਮ ਤੇ?
ਹਾਂ, ਸਾਰੀ ਕੋਠੀ, ਹਾਂ, ਸਾਰੀ ਕੋਠੀ ਦੇ ਵਿੱਚ।
ਪਾਈਪਾਂ ਕਿਹੜੀਆਂ ਪਾਈਆਂ ਨੇ ਜੀ?
ਪਾਈਪਾਂ ਵੀਰੇ ਸੁਪਰੀਮ ਦੀਆਂ ਪਾਈਆਂ ਨੇ ਸਾਰੀਆਂ।
ਸੁਪਰੀਮ ਦੀਆਂ ਜੀ।
ਹਾਂ, ਸੁਪਰੀਮ ਦੀ ਪਾਈਪ ਆਈ ਹੈ ਸਾਰੀ, ਸੀਵਰੇਜ ਵੀ ਸੁਪਰੀਮ ਦਾ ਪਾਇਆ।
ਕਿੰਨੇ ਕੇਜੀ ਦੀ ਪਾਈ ਆ ਵੀਰੇ?
6 kg ਦੀ ਪਾਈਪ ਆਈ ਹੈ ਵੀਰੇ।
ਠੀਕ ਹੈ, ਆਪਣੇ ਦਰਸ਼ਕ ਵੀਰਾਂ ਨੂੰ ਮਾੜਾ ਦੱਸ ਦਿਓ ਵੀ ਕੇਜੀ ਦਾ ਕੀ ਫਰਕ ਹੁੰਦਾ ਜੀ।
ਹਾਂ, ਹਾਂਜੀ ਹਾਂਜੀ ਹਾਂਜੀ।
ਹਾਂਜੀ।
ਵੈਸੇ ਵੀਰੇ ਮੋਟਾਈ 'ਚ ਫਰਕ ਹੁੰਦਾ ਪਾਈਪ ਦਾ, ਥੋੜਾ ਜਿਹਾ ਮੋਟਾ ਹੁੰਦਾ ਹੈਗਾ ਉਹ।
ਅੱਛਾ ਜੀ, ਉਹਦਾ ਕੀ ਫਾਇਦਾ ਰਹਿੰਦਾ ਜੀ ਇੱਕ ਮਕਾਨ ਮਾਲਕ ਨੂੰ?
ਹਾਂ ਹਾਂ ਹਾਂ। ਉਹ ਫਾਇਦਾ ਵੀਰੇ ਇਸ ਤਰ੍ਹਾਂ ਹੈਗਾ ਵੀ ਜਿਵੇਂ ਹੁਣ ਆਪਣਾ ਕੋਈ ਵਜਨ ਵੁਜਨ ਆਉਂਦਾ ਹੈਗਾ ਕਈ ਵਾਰੀ, ਜਾਂ ਕੋਈ ਪਾਈਪ ਦੀ ਵੀ ਲਾਈਫ ਵੱਧ ਹੁੰਦੀ ਆ।
ਠੀਕ ਹੈ ਵੀਰੇ
ਹਾਂ, ਉਹ ਜਿਹੜੇ ਕਰਕੇ ਗਏ ਨੇ ਪਲੰਬਿੰਗ, ਉਹ ਵੀ ਮੇਰੇ ਮਿੱਤਰ ਸੀਗਾ, ਹਾਂ, ਕਲਾਸ ਫੈਲੋ ਸੀਗਾ ਮੇਰਾ।
ਜੀ। ਠੀਕ ਹੈ ਜੀ। ਕੀ ਨਾਮ ਹੈ ਵੀਰ ਹੁਣਾਂ ਦਾ ਜੀ?
ਉਹਨਾਂ ਦਾ ਵੀਰੇ ਹੈਪੀ ਹੈਗਾ।
ਲਓ ਵੀ ਸਾਰੇ ਮਿਸਤਰੀਆਂ ਦੇ ਨੰਬਰ ਅਸੀਂ ਸਕਰੀਨ ਤੇ ਦੇ ਦਾਂਗੇ, ਤੁਸੀਂ ਬਾਈ ਉਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਹੋ।
ਹਾਂ,
ਸਾਰਾ ਪਲੰਬਿੰਗ ਦੇ ਉੱਤੇ 1.5 ਲੱਖ ਦਾ ਖਰਚਾ ਆ ਗਿਆ ਜੀ। ਤੇ ਇੱਧਰ ਵੀਰ ਜੀ ਆਪਣਾ ਇਹ ਕਿਹੜਾ ਏਰੀਆ ਆ ਗਿਆ ਜੀ?
ਇਹ ਆਪਣਾ ਸਟੋਰ ਆ ਗਿਆ ਵੀਰੇ, ਇਹਦਾ ਵੀ 11 ਬਾਈ 12 ਦਾ ਸਾਈਜ਼ ਹੈ।
ਅੱਛਾ ਜੀ, 11 ਬਾਈ 12 ਦਾ ਜੀ।
ਹਾਂਜੀ ਹਾਂਜੀ।
ਆਹ ਦੇਖੋ ਦੋਸਤੋ, ਬਾਈ ਹੁਣਾਂ ਦੀ ਸਾਰੀਆਂ ਪੇਟੀਆਂ ਅਲਮਾਰੀਆਂ ਇੱਥੇ ਪਈਆਂ ਹੋਈਆਂ ਨੇ। ਇਹਨੂੰ ਤਾਂ ਚਾਹੇ ਵੀਰੇ ਤੁਸੀਂ ਬਾਅਦ ਚੋਂ ਇੱਕ ਬੈੱਡਰੂਮ ਵਜੋਂ ਵੀ ਵਰਤ ਸਕਦੇ।
ਇਹ ਤਾਂ ਬੈੱਡਰੂਮ 'ਚ ਵੀ ਕਨਵਰਟ ਹੋ ਜਾਊਗਾ ਵੀਰੇ।
ਹਾਂਜੀ ਹਾਂਜੀ ਹਾਂਜੀ
ਹਾਂ, ਜਿੱਦਾਂ ਆਪਾਂ ਕੋਈ ਕੰਮ ਕੱਪਬੋਰਡ ਤੋਂ ਕੰਮ ਲੈਣਾ ਹੈਗਾ ਜਾਂ ਕੋਈ ਹੋਰ ਲੈਣਾ ਹੈਗਾ।
ਹਾਂਜੀ ਹਾਂਜੀ ਜੀ।
ਹਾਂ, ਤੇ ਇੱਧਰ ਵੀਰੇ ਮਿਸਤਰੀ ਨੇ ਇੱਧਰ ਉੱਪਰ ਦਬਕਾ ਬਣਾਤਾ ਸੀਗਾ।
ਠੀਕ ਹੈ ਵੀਰੇ,
ਹਾਂ, ਇਹਦੇ ਵਿੱਚ ਵੀ ਜਿਵੇਂ ਹੁਣ ਆਪਾਂ ਕੋਈ ਮਰਜ਼ੀ ਸਮਾਨ ਰੱਖ ਸਕਦੇ ਹੈਗੇ।
ਕੋਈ ਵੀ ਚੀਜ਼ ਰੱਖਣੀ ਆ ਹਨਾ ਜੀ, ਆਪਾਂ ਕੋਈ ਜ਼ਰੂਰੀ ਸਮਾਨ ਰੱਖਣਾ।
ਹਾਂ, ਹਾਂਜੀ ਹਾਂਜੀ। ਹਾਂ, ਕੋਈ ਬੋਰੀ ਪੱਲੀ ਆ ਗਈ ਆਪਣੇ ਘਰਾਂ ਦਾ, ਦੇਖੋ ਆਲਤੂ ਫਾਲਤੂ ਸਮਾਨ ਹੁੰਦਾ ਹੀ ਹੈਗਾ।
ਹਾਂ ਹਾਂ, ਪਿੰਡਾਂ 'ਚ ਇੱਦਾਂ ਚੱਲਦਾ।
ਹਾਂ ਹਾਂ ਹਾਂ।
ਹਾਂਜੀ ਹਾਂਜੀ ਹਾਂਜੀ। ਇੱਧਰ ਪੜਛੱਤੀ ਦੇਤੀ ਜੀ।
ਹਾਂ ਵੀਰੇ, ਇੱਧਰ ਪਰਛੱਤੀ ਦੀ
ਜੀ ਵੀਰ ਜੀ। ਤੇ ਦੋਸਤੋ ਇਹ ਸੀਗਾ ਬਾਈ ਹੁਣਾਂ ਦਾ ਹਾਲੇ ਤੱਕ ਦਾ ਗਰਾਊਂਡ ਫਲੋਰ। ਗਰਾਊਂਡ ਫਲੋਰ ਦੇ ਉੱਪਰ ਸਾਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਹੈਗੀ। ਤੇ ਕਮੈਂਟ ਨਾਲ ਹੁੰਦੇ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਤੇ ਆਓ ਹੁਣ ਆਪਾਂ ਹਨਾ ਬਾਈ ਹੁਣਾਂ ਦੇ ਨਾਲ ਉੱਪਰਲੇ ਫਲੋਰ ਦੀ ਸਾਰੀ ਗੱਲਬਾਤ ਕਰਦੇ ਹਾਂ।
ਪੌੜੀ ਦਿਖਾ ਦਿਓ ਵੀਰੇ।
ਹਾਂਜੀ ਹਾਂਜੀ। ਹਰਜੀਤ ਬਾਈ, ਆ ਗਈ ਆਪਣੀ ਪੌੜੀ, ਇਹਦੇ ਸਮੇਤ ਤੇ ਜਿਹੜੇ ਫਰੰਟ ਬਣੀ ਹੋਈ ਸੀ ਉਹਦੇ ਸਮੇਤ 40,000 ਤੁਸੀਂ ਦੱਸਿਆ।
ਹਾਂਜੀ ਵੀਰੇ। ਹਾਂ ਵੀਰੇ, ਇਹਦੇ 40,000 ਰੁਪਏ ਖਰਚਾ ਆਇਆ ਆਪਣਾ।
40,000।
ਇਹ ਆਪਾਂ ਸਮਾਨ ਲਿਆ ਕੇ ਵੀਰੇ 304 ਦਾ JNB ਦਾ, ਹਾਂ, ਆਪਾਂ ਆਪ ਲਿਆਂਦਾ ਹੈਗਾ ਸਮਾਨ।
ਅੱਛਾ ਜੀ, ਠੀਕ ਹੈ। ਇਹ ਚ ਕੋਈ ਹੋਰ ਕੰਮ ਰਹਿੰਦਾ ਤਾਂ ਨਹੀਂ ਹੈਗਾ? ਕੁਝ ਰਹਿੰਦਾ?
ਨਾ ਵੀਰੇ, ਇਹ ਤਾਂ ਕੰਪਲੀਟ ਹੈ ਸਾਰੀ।
ਕੰਪਲੀਟ ਆ। ਠੀਕ ਹੈ।
ਹਾਂ, ਕੰਪਲੀਟ ਹੈ ਜੀ।
ਤੇ ਪੌੜੀ ਦਾ ਸਟੈਪ ਕਿੰਨੇ ਇੰਚ ਦਾ ਰੱਖਿਆ ਜੀ?
ਇਹ 6 ਇੰਚ ਦਾ ਵੀਰੇ ਸਾਰਾ। ਹਾਂ, ਬਾਹਰਲਾ ਵੀ 6 ਇੰਚ ਦਾ ਤੇ ਅੰਦਰਲਾ ਵੀ 6 ਇੰਚ ਦਾ।
ਠੀਕ ਹੈ। ਆਇਆ ਵੀਰੇ ਦੇਖੋ ਹੁਣ ਸਾਰਿਆਂ ਨੇ ਅੱਗੇ ਬੁੜੇ ਹੀ ਹੋਣਾ ਹਨਾ, ਫਿਰ ਬਾਅਦ ਚੋਂ ਗੋਡਿਆਂ ਦੀ ਪ੍ਰੋਬਲਮ ਆਉਂਦੀ।
ਹਾਂ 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 ਵੀਰੇ, ਗੋਡਿਆਂ ਦੀ ਪ੍ਰੋਬਲਮ ਆਉਂਦੀ ਹੈ ਵੀਰੇ, ਚੜਿਆ ਨਹੀਂ ਜਾਂਦਾ। ਹੁਣ ਆਪਣੇ ਕਈ ਵਾਰੀ ਆਉਂਦੇ ਨੇਗੇ ਰਿਸ਼ਤੇਦਾਰ ਆਉਂਦੇ ਨੇਗੇ, ਤੇ ਜਦੋਂ ਕੋਈ ਵੀ ਬੰਦਾ ਚੜਦਾ ਹੈਗਾ ਉੱਪਰ, ਕੋਈ ਇਸ ਤਰ੍ਹਾਂ ਨਹੀਂ ਆਉਂਦਾ ਵੀ ਆਪਾਂ ਉੱਪਰ ਜਾ ਰਹੇ ਹਾਂਗੇ ਕੋਠੇ ਤੇ।
ਜੀ ਜੀ ਹਾਂਜੀ ਜੀ। ਠੀਕ ਹੈ ਜੀ, ਰਿਲੈਕਸ ਹੀ ਫੀਲ ਹੁੰਦਾ।
ਹਾਂ, ਰਿਲੈਕਸ।
ਜੀ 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 ਜੀ। ਤੇ ਹਰਜੀਤ ਵੀਰੇ, ਜਿਵੇਂ ਹੁਣ ਆਪਣੀ ਕੋਠੀ ਦੇ ਵਿੱਚ ਰੇਤਾ ਲਿਆਂਦਾਗਾ ਜਾਂ ਬਜਰੀ ਲਿਆਂਦੀ ਆ, ਉਹ ਮਾੜਾ ਚੈੱਕ ਕਰਕੇ ਦੱਸੋ ਵੀਰੇ, ਉਹ ਕਿੰਨਾ ਕੁ ਰੁਪਈਆ ਲੱਗ ਗਿਆ ਜੀ ਉਹਦੇ ਤੇ?
ਹਾਂਜੀ ਹਾਂਜੀ ਹਾਂਜੀ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰੀ ਚਲੋ ਨਾਲ ਹੁੰਦੇ, ਆਪਣਾ ਫਰਜ਼ ਨਿਭਾ ਦਿਓ। ਅਸੀਂ ਦੇਖੋ ਤੁਹਾਡੇ ਲਈ ਕਿੱਡੀ ਘੈਂਟ ਕੋਠੀ ਲੈ ਕੇ ਆਏ, ਕਿੰਨੇ ਘੱਟ ਬਜਟ।
ਸੀਮੈਂਟ ਵੀਰੇ ਆਪਣਾ 1,98,000 ਰੁਪਏ ਦਾ ਲੱਗਿਆ ਸੀਗਾ।
ਇਸ ਕੋਠੀ ਦੇ ਵਿੱਚ 1,98,000 ਦਾ ਸੀਮੈਂਟ।
ਹਾਂਜੀ ਹਾਂਜੀ ਹਾਂ, ਅਲਟਰਾਟੈਕ ਦਾ ਲਾਇਆ ਵੀਰੇ ਸਾਰਾ ਆਪਾਂ ਨੇ, 550 ਬੋਰੀ ਲੱਗੀ ਵੀਰੇ।
ਕਿਹੜੀ ਕੰਪਨੀ ਦਾ ਵੀਰੇ? ਠੀਕ ਹੈ ਜੀ। 550 ਬੋਰੀ ਲੱਗੀ।
ਹਾਂਜੀ ਹਾਂਜੀ।
ਤੇ ਵੀਰੇ ਜਿਹੜਾ ਰੇਤਾ ਸੀਗਾ ਜਾਂ ਬਜਰੀ ਸੀਗੀ, ਉਹ ਆਈਡੀਆ ਜਾਂ ਉਹ ਤੇ ਕਿੰਨਾ?
ਰੇਤਾ ਵੀਰੇ ਆਪਣਾ 80,000 ਰੁਪਏ ਦਾ ਰੇਤਾ ਲੱਗ ਗਿਆ।
ਅੱਛਾ ਜੀ, ਠੀਕ
ਹਾਂ ਸਾਰਾ ਅਸੀਂ ਤਾਂ ਟਰੱਕ ਕੇ ਲਹਾਉਂਦੇ ਰਹਾਂਗੇ ਘੋੜਾ।
ਠੀਕ ਹੈ ਵੀਰੇ,
ਹਾਂ ਵੀ ਉਹ ਨਹੀਂ ਲੈਂਦਾ ਹੈਗਾ ਵੀ ਜਾਂ ਥੋੜਾ ਥੋੜਾ ਕਰਕੇ, ਹਾਂ ਇਕੱਠੇ ਹੀ ਮੰਗਾ ਲੈਂਦੇ ਸੀਗੇ, ਇੱਥੇ ਗਲੀ 'ਚ ਲੈ ਜਾਂਦਾ ਸੀਗਾ।
ਇਕੱਠੇ ਹੀ ਮੰਗਾ ਲਿਆ ਸੀਗਾ।
ਹਾਂ ਉੱਥੋਂ ਬਸ ਵਰਤੀ ਜਾਂਦੇ ਸੀ ਜਿੰਨਾ ਲੋੜ ਸੀ।
ਠੀਕ ਹੈ ਵੀਰੇ ਜੀ। ਰੇਤਾ ਵੀਰੇ,
ਰੇਤਾ ਵੀਰੇ 80,000 ਰੁਪਏ ਦਾ ਹੋ ਗਿਆ ਸੀਗਾ, ਬਾਜਰੀ 50,000 ਰੁਪਏ ਦੇ ਲਗਭਗ ਬਾਜਰੀ ਲੱਗੀ ਸੀ।
ਬਜਰੀ? ਠੀਕ ਹੈ ਜੀ।
ਹਾਂ
ਜੀ ਬਾਈ, ਤੇ ਵੀਰੇ ਉੱਪਰੋਂ ਕੀ ਕੁਛ ਨਵਾਂ ਕੀਤਾ, ਕੀ ਕੁਛ ਮੈਨੇਜ ਕੀਤਾ, ਉਹ ਵੀ ਦੱਸੋ ਜੀ ਦਰਸ਼ਕ ਵੀਰਾਂ ਨੂੰ ਜੀ।
ਇਹ ਵੀਰੇ ਇਹ ਸਾਡਾ ਆਪਣਾ ਇੱਧਰਲੀ ਸਾਈਡ ਖਾਲੀ ਰਹਿੰਦਾ ਸੀਗਾ, ਤੇ ਉਹ ਫਿਰ ਅਸੀਂ ਨੇ ਮਿਸਤਰੀ ਨੇ ਰਾਏ ਬਣਾਈ, ਉਹ ਕਹਿੰਦਾ ਵੀ ਤੁਸੀਂ ਇਹਨੂੰ ਕਮਰੇ 'ਚ ਹੀ ਕਨਵਰਟ ਕਰ ਦਿਓ।
ਠੀਕ ਹੈ ਜੀ। ਠੀਕ ਹੈ ਵੀਰੇ।
ਵੀ ਹੁਣ ਆਪਾਂ ਨੇ ਇੱਧਰਲੀ ਸਾਈਡ ਵਿਹੜਾ ਰੱਖ ਕੇ ਥੋੜਾ ਵਿਹੜਾ ਰਹਿੰਦਾ ਸੀਗਾ 11 ਬਾਈ 12 ਦਾ, ਸਟੋਰ ਦੇ ਉੱਪਰ ਹੀ ਕਮਰਾ ਆ ਗਿਆ ਇਹ।
ਠੀਕ ਹੈ ਜੀ। ਠੀਕ ਹੈ ਜੀ। ਜੀ ਜੀ। ਆਓ ਦੋਸਤੋ, ਤੁਹਾਨੂੰ ਦਿਖਾਉਣੇ ਬਾਈ ਹੁਣ ਦਾ ਥਰਡ ਬੈਡਰੂਮ ਤੇ ਉੱਪਰਲਾ ਵੀਰੇ ਫਸਟ ਬੈਡਰੂਮ ਆ ਗਿਆ ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਵੀਰੇ ਇਹ ਕਿੰਨੇ ਬਾਈ ਕਿੰਨੇ ਦਾ ਜੀ?
ਇਹ ਬਾਈ 11 ਬਾਈ 12 ਦਾ।
11 ਬਾਈ 12 ਦਾ।
ਹਾਂ 11 ਬਾਈ 12 ਦਾ।
ਠੀਕ ਹੈ ਜੀ।
ਤੇ ਇਹਦੇ ਵਿੱਚ ਵੀ ਬਾਈ ਆਪਾਂ ਨੇ ਇੱਥੇ ਉਹ ਬਣਾਤਾ ਸੀਗਾ, ਹਾਂ ਦਬਕਾ ਬਣਾਤਾ ਸੀਗਾ।
ਦਬਕਾ ਦਿੱਤਾ। ਚਲੋ ਵਧੀਆ ਵਧੀਆ ਵੀਰੇ ਹਨਾ।
ਹਾਂ
ਤੇ ਬਾਕੀ ਵੀਰੇ ਮੈਨੂੰ ਸਭ ਤੋਂ ਵੱਡੀ ਗੱਲ ਇਹ ਲੱਗੀ, ਜਿਵੇਂ ਮਤਲਬ ਤੁਹਾਡਾ ਥਾਂ ਗਾ, ਤੁਸੀਂ ਘੱਟ ਥਾਂ ਨੂੰ ਵੀ ਹਨਾ ਇਹਦੀ ਲੰਬਾਈ ਚੌੜਾਈ ਦੀ ਜਿਵੇਂ ਤੁਸੀਂ ਵੇਸਟਿੰਗ ਨਹੀਂ, ਵਧੀਆ ਮੈਨੇਜ ਕਰ ਲਿਆ।
ਹਾਂਜੀ ਹਾਂਜੀ। ਵੇਸਟਿੰਗ ਨਹੀਂ ਗਈ ਵੀਰੇ ਆਪਣੇ ਜਗ੍ਹਾ ਦੇ ਵਿੱਚੋਂ। ਹਾਂ ਸਾਰਾ ਜਗ੍ਹਾ ਆਪਣੀ ਇਹ 8 ਵਿਸਵੇ ਜਗ੍ਹਾ ਵੀਰੇ ਸਾਰੀ।
ਜੀ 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 ਜੀ।
ਹਾਂ 8 ਵਿਸਵੇ ਲਾ ਲਓ ਤੁਸੀਂ ਆਪਣਾ, 8 ਵਿਸਵਿਆਂ ਤੋਂ ਵੀ ਘੱਟਦੀ ਹੈ।
ਠੀਕ ਹੈ ਜੀ। ਠੀਕ ਹੈ।
70 ਫੁੱਟ ਤਾਂ ਲੰਬਾਈ ਹੈ ਆਪਣੇ ਸਾਰੇ ਘਰ ਦੀ ਤੇ 50 ਫੁੱਟ ਚੌੜਾਈ ਹੈ।
ਠੀਕ ਠੀਕ ਹੈ ਜੀ।
ਜੇ ਆਪਾਂ ਇਹ ਲਾਈਏ ਵੀ 3500 ਫੁੱਟ ਏਰੀਆ ਬਣ ਗਿਆ।
ਠੀਕ ਹੈ ਜੀ।
3500 ਫੁੱਟ ਏਰੀਏ ਦੇ ਵਿੱਚੋਂ ਕੋਠੀ ਦੇ ਵਿੱਚ 1170 ਫੁੱਟ ਏਰੀਆ ਰੁਕਿਆ ਹੋਇਆ ਹੈ।
ਠੀਕ ਹੈ ਜੀ।
ਹਾਂ ਜਿਹੜਾ ਆਪਾਂ 1200 ਫੁੱਟ ਏਰੀਆ ਤੁਹਾਨੂੰ ਦੱਸਤਾ, ਤੇ ਉਹ 1170 ਫੁੱਟ ਏਰੀਆ ਬਣਿਆ ਹੋਇਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਵੀਰੇ।
ਹਾਂ
ਤੇ ਬਾਕੀ ਵੀਰੇ ਹਰਜੀਤ, ਇੱਕ ਚੀਜ਼ ਮੈਨੂੰ ਬਹੁਤ ਘੈਂਟ ਲੱਗੀ, ਜਿਵੇਂ ਤੁਸੀਂ ਪੌੜੀਆਂ ਦੀ ਡਿਜ਼ਾਈਨਿੰਗ ਕੀਤੀ ਆ, ਇੱਧਰ ਆਪਣਾ ਇਨਵਰਟਰ ਵਾਲਾ ਸਿਸਟਮ ਰੱਖਿਆ। ਠੀਕ ਹੈ ਜੀ।
ਹਾਂਜੀ ਹਾਂਜੀ
ਮਤਲਬ ਆਲ ਓਵਰ ਸਾਰਾ ਵਧੀਆ, ਇੱਥੇ ਜਿਵੇਂ ਮਰਜ਼ੀ ਆਪਾਂ ਬੱਚੇ ਵੀ ਸੇਫ ਨੇ ਹਨਾ, ਕੋਈ ਐ ਨਹੀਂ ਹੈਗਾ ਡਿੱਗਣ ਦਾ ਖਤਰਾ ਨਹੀਂ ਹੈਗਾ।
ਹਾਂ ਹਾਂਜੀ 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 ਹਾਂ। ਨਾ ਨਾ ਕੋਈ ਨਹੀਂ ਹੈਗਾ ਜੀ।
ਜੀ ਜੀ ਜੀ। ਤੇ ਇੱਧਰ ਵੀਰੇ?
ਇਹ ਵੀਰੇ ਬਾਥਰੂਮ ਆ ਗਿਆ ਇੱਧਰ ਵੀ ਉੱਪਰ।
ਅੱਛਾ ਜੀ, ਇੱਧਰ ਵੀ ਆਪਣੇ ਬੈਡਰੂਮ ਦੇ ਨਾਲ ਬਾਥਰੂਮ ਰੱਖਿਆ ਹੋਇਆ ਜੀ।
ਹਾਂ ਇਹ ਬੈੱਡਰੂਮ ਦੇ ਨਾਲ ਅਟੈਚ ਹੈਗਾ ਉੱਪਰ।
ਜੀ ਜੀ। ਆਓ ਦੋਸਤੋ, ਤੁਹਾਨੂੰ ਟਾਇਲ ਦਾ ਡਿਜ਼ਾਈਨ ਦਿਖਾਉਣੇ ਆ ਬਾਥਰੂਮ ਦਾ। ਬਾਈ ਉਹਨਾਂ ਦਾ ਬਹੁਤ ਘੈਂਟ ਆ, ਕਰੀਮੀ ਜਿਹਾ ਕਲਰ ਆ। ਇਹ ਵੀਰੇ ਫਿਰ ਡਿਜ਼ਾਈਨ ਇਹ ਕਿਸੇ ਨੇ ਸੁਜੈਸਟ ਕੀਤਾ ਸੀ ਆਰਕੀਟੈਕਟ ਭਰਾ ਨੇ, ਜਾਂ ਤੁਸੀਂ ਆਪ ਹੀ ਕਿਤੇ ਦੇਖਿਆ ਸੀ, ਕਿਵੇਂ ਆ?
ਨਹੀਂ ਵੀਰੇ ਇਹ ਅਸੀਂ ਸਮਾਨ ਲੈਣ ਗਏ ਸੀ, ਉੱਥੇ ਡਿਸਪਲੇ ਲੱਗੀ ਹੋਈ ਸੀ।
ਅੱਛਾ ਜੀ।
ਹਾਂ ਮੈਂ ਬਸ ਦੇਖ ਕੇ ਮੈਨੂੰ ਪਸੰਦ ਆ ਗਿਆ।
ਠੀਕ ਹੈ ਜੀ।
ਹਾਂ ਚਲੋ ਫਿਰ ਆਪਾਂ ਸਿਲੈਕਟ ਕਰ ਲਿਆ ਸੀ।
ਹਾਂ ਹਾਂ। ਬਾਕੀ ਵੀਰੇ ਜਿਵੇਂ ਟੂਟੀਆਂ ਵਗੈਰਾ ਲੱਗੀਆਂ ਹੋਈਆਂ ਨੇ, ਸਾਰਾ ਤੁਹਾਡਾ ਵਧੀਆ ਸ਼ਾਨਦਾਰ ਕੁਆਲਿਟੀ ਵਾਲਾ ਕੰਮ ਹੋਇਆ ਹੋਇਆ।
ਹਾਂ ਸਾਰਾ ਕੁਆਲਿਟੀ ਦਾ ਲਾਇਆ ਹੋਇਆ ਸਮਾਨ।
ਐ ਨਹੀਂ ਹੈਗਾ ਵੀ ਜੇ ਤੁਸੀਂ ਘੱਟ ਖਰਚੇ 'ਚ ਕੋਠੀ ਬਣਾਈ ਆ ਵੀ ਕੋਈ ਉਹੀ ਕੂੜ ਕਬਾੜ ਲਾਇਆ ਹੋਇਆ ਹਨਾ ਜੀ।
ਨਾ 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 ਵੀਰੇ ਨਾ, ਪੂਰਾ ਵਧੀਆ ਸਮਾਨ ਲਾਇਆ ਹੋਇਆ।
ਜੀ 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 ਜੀ। ਤੇ ਆਓ ਦੋਸਤੋ, ਆਪਾਂ ਤੁਹਾਨੂੰ ਦਿਖਾਉਣੇ ਆ ਇੱਧਰੋਂ। ਆ ਗਿਆ ਵੀਰੇ ਆਪਣਾ ਬਾਹਰ ਜਾਣ ਨੂੰ ਰਸਤਾ ਹੈ ਜੀ।
ਹਾਂਜੀ ਹਾਂਜੀ।
ਤੇ ਇੱਧਰ ਆਪਣਾ ਆ ਗਿਆ ਇੱਕ ਹੋਰ ਬੈਡਰੂਮ ਆ ਗਿਆ ਜੀ।
ਇਹ ਬੈੱਡਰੂਮ ਆ ਗਿਆ ਜੀ। ਹਾਂਜੀ ਹਾਂਜੀ।
ਆਓ ਦੋਸਤੋ, ਤੁਹਾਨੂੰ ਦਿਖਾਉਣੇ ਆ ਬਾਈ ਹੁਣਾਂ ਦਾ ਇੱਕ ਹੋਰ ਬੈੱਡਰੂਮ। ਤੇ ਇਹ ਵੀਰੇ ਕਿੰਨੇ ਬਾਈ ਕਿੰਨੇ ਦਾ ਜੀ?
ਇਹ ਵੀਰੇ 12 ਬਾਈ 12 ਦਾ।
ਇਹ 12 ਬਾਈ 12 ਦਾ।
ਹਾਂ, ਇਹ ਹੇਠਲੇ ਬੈੱਡਰੂਮ ਦੇ ਉੱਪਰ ਹੀ ਬੈੱਡਰੂਮ ਹੈਗਾ।
ਠੀਕ ਹੈ ਜੀ। ਇੱਥੋਂ ਵੀਰੇ ਤੁਸੀਂ ਮਤਲਬ ਦੋਵੇਂ ਬੈੱਡਰੂਮਾਂ ਨੂੰ ਬਾਥਰੂਮ ਅਟੈਚ ਰੱਖਤਾ, ਉਧਰੋਂ ਵੀ ਯੂਜ਼ ਕਰ ਸਕਦੇ, ਇੱਧਰ ਵੀ ਯੂਜ਼ ਕਰ ਸਕਦੇ।
ਹਾਂਜੀ ਹਾਂਜੀ, ਉਧਰ ਵੀ ਯੂਜ਼ ਕਰ ਸਕਦੇ ਆ, ਇੱਧਰ ਵੀ ਕਰ ਸਕਦੇ ਨੇ।
ਆਹ ਦੇਖੋ ਦੋਸਤੋ, ਇੱਕ ਗੇਟ ਇੱਧਰੋਂ ਆ ਗਿਆ ਇਸੇ ਦੇ ਨਾਲ ਬੈੱਡਰੂਮ ਦੇ ਨਾਲ, ਤੇ ਉਧਰਲੇ ਦੇ ਨਾਲ ਉਧਰੋਂ ਆ ਗਿਆ ਜੀ।
ਹਾਂਜੀ ਹਾਂਜੀ
ਇਹ ਵੀ ਘੈਂਟ ਆ ਬਾਈ ਹਨਾ, ਖਰਚਾ ਮੈਨੇਜ ਹੋ ਜਾਂਦਾ।
ਹਾਂਜੀ ਹਾਂਜੀ। ਇਹ ਵੀਰੇ ਆਪਣਾ ਲੱਕੜ ਦੇ ਕੰਮ ਤੋਂ ਅਲੱਗ ਕੰਮ ਹੋਇਆ।
ਠੀਕ ਹੈ ਜੀ।
ਇਹ ਗੇਟ ਆਪਣੇ ਤਿੰਨ ਗੇਟ ਇਹ ਬਾਥਰੂਮਾਂ ਦੇ, ਇਹ 12,000 ਦੇ ਅਲੱਗ ਤੋਂ ਲੱਗੇ ਸੀਗੇ।
ਹਾਂਜੀ, ਠੀਕ ਹੈ ਵੀਰ ਜੀ।
ਹਾਂ, ਜਿਵੇਂ ਆਪਾਂ ਕਹੀਏ ਵੀ ਗੇਟਾਂ ਦਾ ਵਿੱਚ ਆ ਜਾਂਦਾ।
ਜੀ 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 ਜੀ
ਹਾਂ, ਇਹ ਆਪਣੇ ਐਲੂਮੀਨੀਅਮ ਦੇ ਲਵਾਤੇ ਸੀਗੇ।
ਜੀ ਵੀਰੇ, ਵੀ ਉਹ ਸਿਉਂਕ ਦਾ ਪਾਣੀ ਦੀ ਦਿੱਕਤ ਰਹਿੰਦੀ ਹੈ।
ਹਾਂ, ਸਿਉਂਕ ਦਾ ਜਾਂ ਪਾਣੀ ਨਾਲ ਵੀਰੇ ਖਰਾਬ ਜੇ ਹੋ ਜਾਂਦੇ ਨੇ ਹੇਠੋਂ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਇਹ ਇੱਧਰ ਆਪਣੀ ਵਾਲ ਡੈਕੋਰੇਸ਼ਨ ਆ ਗਈ ਜੀ, ਸੀਸਾ ਆ ਗਿਆ।
ਹਾਂਜੀ। ਇਹ ਵੀਰੇ ਸਮਾਨ ਬਚ ਗਿਆ ਸੀਗਾ, ਉਹ ਮਿਸਤਰੀ ਕਹਿੰਦਾ ਵੀ ਕਿਵੇਂ ਕਰੀਏ, ਵੀ ਸਾਂਭ ਕੇ ਰੱਖ ਲਓ।
ਠੀਕ ਹੈ ਜੀ। ਹਾਂਜੀ,
ਮੈਂ ਕਿਹਾ ਸਾਂਭਣਾ ਕੀ, ਇੱਥੇ LCD ਲੱਗ ਜੂ, ਇੱਥੇ ਆਪਾਂ ਇਹ ਬਣਾ ਦਿੰਦੇ ਹੈਗੇ।
<laughs> ਠੀਕ ਹੈ, ਠੀਕ ਹੈ ਜੀ।
ਇਹ LCD ਵਾਸਤੇ ਬਣਾਤਾ ਸੀਗਾ ਵੀਰੇ।
ਕਿਆ ਬਾਤ ਹੈ ਜੀ।
ਹਾਂਜੀ।
ਵੀਰ ਹੁਣਾਂ ਨੇ ਵੀਰੇ ਬਹੁਤ ਸੋਹਣਾ ਕੰਮ ਕਰਾਇਆ ਤੁਸੀਂ, ਦਿਲ ਖੁਸ਼ ਹੋ ਗਿਆ ਤੁਹਾਡੀ ਕੋਠੀ ਦੇਖ ਕੇ।
ਵਿੰਡੋ AC ਦਾ ਬਾਈ ਆਪਾਂ ਨੇ ਬਾਹਰੇ ਰੱਖਤਾ ਸੀਗਾ, ਵੀ ਚਲੋ ਆਪਣੇ ਕੋਲ ਹੈਗਾ ਸੀਗਾ, ਤੇ ਹੇਠਾਂ ਦੂਸਰਾ ਸਪਲਿੱਟ ਲੱਗਿਆ ਹੋਇਆ, ਬਾਕੀ ਫਿਟਿੰਗ ਇਹਦੀ ਦਿੱਤੀ ਹੋਈ ਹੈ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂ, ਵੀ ਜਿਵੇਂ ਆਪਾਂ ਨੇ ਸਪਲਿੱਟ AC ਲਾਉਣਾ, ਉਹਦੀ ਪ੍ਰੋਪਰ ਫਿਟਿੰਗ ਵਿੱਚ ਦਿੱਤੀ ਹੋਈ ਹੈ ਅੰਡਰਗਰਾਉਂਡ।
ਹਾਂਜੀ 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 ਜੀ ਵੀਰੇ।
ਤੇ ਇਹ ਅਸੀਂ ਨੇ ਉਹ ਤੋਂ ਆਰਕੀਟੈਕਟ ਨੂੰ ਇਹ ਕਹਿਤਾ ਸੀਗਾ ਵੀ ਆਪਾਂ ਬਾਲ ਦੇ ਵਿੱਚ ਹੀ ਦੇ ਦਾਂਗੇ, ਵੀ ਜੇ ਆਪਾਂ ਨੇ ਬੰਦ ਕਰਨਾ, ਦੇਖੋ ਵਿੰਡੋ ਦੇ ਵਿੱਚ ਔਖਾ ਹੋ ਜਾਂਦਾ ਫਿਰ।
ਠੀਕ ਹੈ ਵੀਰ ਜੀ। ਜੀ ਹਰਜੀਤ ਵੀਰੇ, ਬਿਜਲੀ ਦਾ ਕੰਮ ਕਿਹੜੀ ਕੰਪਨੀ ਦਾ ਕਰਾਇਆ ਗਿਆ ਤੇ ਉਹ ਤੇ ਕਿੰਨੇ ਕੁ ਰੁਪਏ ਲੱਗੇ?
ਬਿਜਲੀ ਦਾ ਕੰਮ ਵੀਰੇ ਆਪਣਾ ਸਾਰਾ ਨਰੋਲ ਕੰਪਨੀ ਦਾ ਸਮਾਨ ਲੱਗਿਆ ਵੀਰੇ ਆਪਣੇ।
ਅੱਛਾ ਜੀ।
ਹਾਂ, ਨਰੋਲ ਦਾ ਤਾਰ ਵੀ ਨਰੋਲ ਦੀ, ਸੁੱਚਾਂ ਵੀ ਨਰੋਲ ਦੀ ਵੀਰੇ।
ਹਾਂਜੀ। ਤੇ ਲੇਬਰ ਸਮੇਤ ਬਾਈ ਕਿੰਨੇ ਕੁ ਰੁਪਏ ਲੱਗੇ ਜੀ ਉੱਤੇ?
ਉਹ ਤੇ ਵੀਰੇ ਬਿਜਲੀ ਦੇ ਆਪਣਾ, ਬਿਜਲੀ ਦਾ ਬਾਈ ਆਪਣਾ 1,35,000 ਰੁਪਏ ਖਰਚਾ ਆ ਗਿਆ ਸਾਰਾ।
ਅੱਛਾ ਜੀ।
ਹਾਂ, ਵਿੱਚੇ ਤਾਰ, ਵਿੱਚੇ ਸੁੱਚਾਂ ਤੇ ਵਿੱਚੇ ਆਪਣਾ ਪੱਖੇ ਆ ਗਏ ਵੀਰੇ, ਵਿੱਚੇ ਲਾਈਟਾਂ ਪੈ ਗਈਆਂ ਸਾਰੇ ਦੇ ਵਿੱਚ।
ਠੀਕ ਹੈ ਜੀ। ਠੀਕ ਹੈ, ਸਾਰਾ ਕੰਪਲੀਟ ਆ।
ਹਾਂ, ਸਾਰਾ ਕੰਪਲੀਟ 1,35,000 ਰੁਪਏ ਖਰਚਾ ਆ ਗਿਆ ਆਪਣਾ।
ਦੋਸਤੋ, ਤੁਸੀਂ ਆਹ ਵਾਲੀ ਵੀਡੀਓ ਦੇਖ ਕੇ ਸੱਚੋਂ ਹੈਰਾਨ ਹੋ ਜਾਓਗੇ। ਕਾਰਨ ਕੀ ਹੈਗਾ, ਕਈ ਲੋਕ ਕੀ ਕਰਦੇ ਹੈਗੇ ਲਾ ਕੇ 30 ਲੱਖ, 10 ਦੇ 60 ਲੱਖ ਨੇ। ਮੇਰੀ ਵੀਡੀਓ ਦੇ ਵਿੱਚ ਉਹ ਇਦਾਂ ਦਾ ਕੁਝ ਵੀ ਨਹੀਂ ਹੁੰਦਾ। ਇਹ ਵੀਡੀਓ ਦੇਖ ਕੇ ਤੁਹਾਨੂੰ ਹੌਸਲਾ ਮਿਲੂਗਾ ਵੀ ਅਸੀਂ ਵੀ ਇੰਨੇ ਰੁਪਈਆਂ ਦੇ ਵਿੱਚ ਕੋਠੀ ਬਣਾ ਸਕਦੇ ਹਾਂ। ਪਰ ਤੁਸੀਂ ਕਰਨਾ ਕੀ ਆ, ਵੀਡੀਓ ਨੂੰ ਪੂਰਾ ਦੇਖਣਾ, ਹੋਰ ਕੁਝ ਨਹੀਂ। ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ ਯਾਰ। ਬਾਈ ਹੁਣਾਂ ਨੇ ਦੇਖੋ ਕਿੰਨੇ ਟਾਈਮ ਦੇ ਬਾਈ ਲੱਗੇ ਪਏ ਨੇ ਹਨਾ ਸਾਡੇ ਨਾਲ।
ਹਾਂ, ਇਹ ਵੀਰੇ ਪੂਜਾ ਰੂਮ ਆ ਗਿਆ ਆਪਣਾ।
ਤੇ ਵੀਰ ਜੀ, ਇਹ ਆਪਣੀ ਪੂਜਾ ਰੂਮ ਆ ਗਿਆ।
ਹਾਂ, ਇਹ
ਇੱਧਰ ਮਾਤਾ ਜੀ ਪਾਠ ਕਰ ਰਹੇ ਨੇ ਦੋਸਤੋ, ਇਹ ਪੂਜਾ ਰੂਮ ਰੱਖਿਆ ਹੋਇਆ ਜੀ ਸਪੈਸ਼ਲ। ਤੇ ਵੀਰ ਜੀ ਇੱਧਰੋਂ ਆਪਾਂ ਦਿਖਾ ਦਈਏ।
ਹਾਂ, ਇਧਰੋਂ ਬਾਹਰ ਦੀ ਐਂਟਰੀ ਹੈ ਵੀਰੇ।
ਅੱਛਾ ਜੀ, ਇਹ ਬਾਹਰ ਦੀ ਐਂਟਰੀ ਆ ਗਈ। ਆਓ ਦੋਸਤੋ, ਤੁਹਾਨੂੰ ਦਿਖਾਉਣੇ ਆ। ਇਹ ਆ ਗਈ ਜੀ ਬਾਈ ਹੁਣਾਂ ਦੀ ਬਾਹਰਲੀ ਐਂਟਰੀ। ਤੇ ਵੀਰੇ ਆਹ ਸਪੇਸ ਕਾਫੀ ਬਚ ਗਈ।
ਹਾਂ ਵੀਰੇ, ਇਹ ਬਰਾਂਡਾ ਬਣ ਗਿਆ ਸੀਗਾ ਵੀਰੇ ਹੇਠਾਂ ਵਾਲਾ।
ਤੇ ਅੱਛਾ ਜੀ, ਇਹ ਬਾਹਰ ਨੂੰ ਬਾਦਰਾ ਕੱਢ ਕੇ ਕਿਸੇ।
ਹਾਂ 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 ਹਾਂ, ਬਾਹਰ ਨੂੰ ਬਾਦਰਾ ਕੱਢ ਕੇ ਇਹ ਬਰਾਂਡਾ ਬਣ ਗਿਆ ਹੇਠਾਂ, ਵੀ ਕੋਈ ਟਰੈਕਟਰ ਮਸ਼ੀਨਰੀ ਖੜਾਉਣੀ ਹੈਗੀ।
ਜੀ ਜੀ ਜੀ। ਹਾਂ, ਜਿਵੇਂ ਤੁਹਾਡਾ ਤੁਸੀਂ ਉਹਦੇ ਥੱਲੇ ਗੋਬਰ ਗੈਸ ਵੀ ਬਣਾਇਆ ਹੋਇਆ।
ਹਾਂ, ਗੋਬਰ ਗੈਸ ਬਣਿਆ ਹੋਇਆ ਵੀਰੇ ਇਹਦੇ ਹੇਠਾਂ।
ਜੀ ਜੀ।
ਕੋਠੀ ਵੀਰੇ ਅੱਗੇ ਜਾਂਦੀ ਨਹੀਂ ਸੀ, ਪਹਿਲਾਂ ਤਾਂ ਗਲੀ ਤੇ ਲਿਜਾਣ ਦੀ ਸਲਾਹ ਸੀ ਕੋਠੀ, ਫਿਰ ਉਹਦੇ ਵਿੱਚੋਂ ਅਸੀਂ ਸੋਚਿਆ ਵੀ ਚਲੋ ਦੋ ਕਮਰੇ ਇੱਧਰ ਅਟੈਚ ਕਰਤੇ ਤੇ ਇਹ ਅਸੀਂ ਨੇ ਇੱਧਰਲੇ ਸਾਈਡ ਰੱਖ ਲਿਆ ਜਗ੍ਹਾ।
ਅੱਛਾ ਅੱਛਾ ਜੀ। ਠੀਕ ਹੈ ਜੀ। ਜੀ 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 ਜੀ।
ਹਾਂ, ਚਲੋ ਆਪਾਂ ਨੂੰ ਕੰਮ ਬਹੁਤ ਦਿੰਦਾ ਇਹ ਥਾਂ ਉੱਪਰੋਂ ਵੀ ਬਾਈ।
ਬਾਈ ਫੀਲ ਬਹੁਤ ਸੋਹਣਾ ਆਉਂਦਾ। ਹੁਣ ਆਪਾਂ ਖੜੇ ਆ, ਹਵਾ ਦੇਖੋ ਕਿੰਨੀ ਸੋਹਣੀ ਲੱਗ ਰਹੀ ਆ ਹਨਾ।
ਹਾਂ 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 ਵੀਰੇ, ਹਾਂ, ਹਵਾ ਬਹੁਤ ਵਧੀਆ ਹੁੰਦੀ ਹੈ।
ਬਾਕੀ ਸਿਆਲ ਦੇ ਵਿੱਚ ਧੁੱਪੇ ਬੰਦਾ ਬੈਠ ਸਕਦਾ, ਉਦਾਂ ਵੀ ਜਿਵੇਂ ਵੀ 4-5 ਲਿਹਾਜੀ ਆਇਆ ਕੋਈ ਪ੍ਰੋਗਰਾਮ ਆ, ਇੱਥੇ ਆਪਾਂ ਮੈਨੇਜ ਕਰ ਸਕਦੇ ਹਾਂ ਵਧੀਆ ਤਰੀਕੇ ਦੇ ਨਾਲ।
ਹਾਂਜੀ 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 ਹਾਂਜੀ।
ਤੇ ਇਹ ਬਾਈ ਝੂਲਾ ਹੈ ਫਿਰ?
ਹਾਂ ਬਾਈ।
ਇਹ ਫਿਰ ਕਿਵੇਂ ਤੁਹਾਡੇ ਬੱਚਿਆਂ ਦੀ ਡਿਮਾਂਡ ਸੀ?
ਹਾਂ ਬਾਈ, ਬੱਚਿਆਂ ਦੀ ਡਿਮਾਂਡ ਤੀ ਬਾਈ, ਮਿਸਤਰੀ ਵੱਲੋਂ ਗਿਫਟ ਹੈ।
ਅੱਛਾ ਅੱਛਾ, ਕਿਆ ਬਾਤ ਆ ਬਾਈ। ਲੈ ਫਿਰ ਆਪਾਂ ਝੂਟਾ ਲੈ ਕੇ ਦੇਖ ਲਈਏ।
ਇਹ ਸਮਾਨ ਬਚ ਗਿਆ ਸੀਗਾ ਵੀਰੇ।
ਕਿਆ ਬਾਤ ਆ, ਫੀਲ ਹੀ ਬੜਾ ਤਕੜਾ ਆਉਂਦਾ ਦੋਸਤੋ, ਆ ਦੇਖੋ ਜੀ।
ਹਾਂਜੀ ਹਾਂਜੀ। ਹਾਂ
ਤੇ ਇਹ ਬਾਈ ਹੁਣਾਂ ਨੇ ਤੁਹਾਨੂੰ ਜਾਣੀ ਕਿ ਗਿਫਟ ਹੀ ਕਰਤਾ, ਬਣਾ ਕੇ ਦਿੱਤਾ।
ਹਾਂ ਵੀਰੇ, ਇੱਥੇ ਹੀ ਬਣਾਤਾ ਸੀ ਉਹਨਾਂ ਨੇ, ਉਹ ਆਪਣਾ ਉਸੇ ਬਾਈ ਨੇ ਬਣਾਇਆ, ਜਗਦੇਵ ਨੇ।
ਅੱਛਾ ਅੱਛਾ ਜੀ,
ਤੇ ਉਸੇ ਨੇ ਆਪਣਾ ਸਾਰਾ ਕੰਮ ਇੱਕ ਮਿਸਤਰੀ ਨੇ ਕਰਿਆ, ਜੰਗਲੇ ਹੋ ਗਏ, ਪੌੜੀ ਵੀ ਹੇਠਾਂ ਵਾਲੀ ਸਟੀਲ ਵਾਲੀ ਉਹਨਾਂ ਨੇ ਕਰੀ ਆ।
ਠੀਕ ਹੈ ਜੀ।
ਇਹ ਅਸੀਂ ਨੇ ਬਸ ਆਪਾਂ ਆਹ ਕਰਿਆ ਸੀਗਾ ਪੌੜੀ ਦਾ।
ਚਲੋ ਜਗਦੇਵ ਬਾਈ, ਜਗਦੇਵ ਬਾਈ ਨੂੰ ਕਹਿਣੇ ਆ ਬਾਈ ਇੱਕ ਅੱਧਾ ਗਿਫਟ ਸਾਨੂੰ ਵੀ ਦੇ ਯਾਰ, ਬਣਾ ਕੇ ਨਹੀਂ ਸਰਦਾ। ਤੇ ਇਹ ਆ ਗਿਆ ਆਪਣਾ ਵੀਰੇ ਉੱਪਰਲਾ ਫਲੋਰ।
ਹਾਂ, ਇਹ ਉੱਪਰਲਾ ਫਲੋਰ ਆ ਗਿਆ ਵੀਰੇ।
ਠੀਕ ਹੈ ਜੀ, ਟੈਂਕੀ ਵਗੈਰਾ ਸਾਰਾ ਕੁਝ ਉੱਤੇ ਹੀ ਆ ਵੀਰੇ।
ਹਾਂ, ਟੈਂਕੀ ਵਗੈਰਾ ਉੱਪਰ ਹੈ ਵੀਰੇ ਸਾਰਾ।
ਠੀਕ ਹੈ, ਠੀਕ ਹੈ ਜੀ। ਤੇ ਦੋਸਤੋ ਆਸ ਕਰਦੇ ਹਾਂ ਤੁਹਾਨੂੰ ਅੱਜ ਦੀ ਇਹ ਵੀਡੀਓ ਘੈਂਟ ਲੱਗੀ ਹੋਊਗੀ। ਬਾਈ ਹਰਜੀਤ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਕ ਇੱਕ ਰੁਪਈਏ ਦਾ ਤੁਹਾਨੂੰ ਅਸੀਂ ਸਾਰਾ ਖਰਚਾ ਹਨਾ ਤੁਹਾਨੂੰ ਗਿਣਾਤਾ, ਤੁਸੀਂ ਲਿਖ ਵੀ ਲਿਆ ਤੇ ਕੋਠੀ ਦੇਖ ਵੀ ਲਈ ਆ। ਤੇ ਕਮੈਂਟ ਕਰਕੇ ਮੇਰਾ ਵੀਰ ਹਨਾ ਜਰੂਰ ਦੱਸਿਓ ਸਾਡਾ ਹੌਸਲਾ ਵਧਾਉਣ ਦੇ ਲਈ ਵੀ ਤੁਹਾਨੂੰ ਇਹ ਅੱਜ ਦੀ ਕੋਠੀ ਦੀ ਵੀਡੀਓ ਤੇ ਜਾਣਕਾਰੀ ਕਿੱਦਾਂ ਦੀ ਲੱਗੀ। ਇਦਾਂ ਦੀਆਂ ਹੋਰ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ ਤੁਸੀਂ ਆਪਣੇ ਛੋਟੇ ਭਰਾ DEEP MALLUMAJRA ਦੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਤੇ ਆਪਣਾ Facebook page ਵੀ ਇਸੇ ਨਾਂ ਤੇ ਆ, DEEP MALLUMAJRA ਦੇ ਨਾਂ ਤੇ, ਤੇ Instagram page ਹੈਗਾ ਆਪਣਾ ਦੀਪ ਜਸਰਾ ਦੇ ਨਾਂ ਤੇ, ਉੱਥੇ ਵੀ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਧੰਨਵਾਦ ਜੀ, ਸ਼ੁਕਰੀਆ।